ਗੁੜ ਵੀ ਰੱਖਿਆ ਹੈ ਕਾਲੀ ਮਿਰਚ ਵੀ ਹੈ ਲੌਂਗ ਵੀ ਨੇ ਦਾਲਚੀਨੀ ਵੀ ਹੈ ਔਰ ਅਦਰਕ ਵੀ ਹੈ ਔਰ ਨਾਲ ਅਮਰੂਦ ਦੇ ਪੱਤੇ ਵੀ ਨੇ ਉਸਕੇ ਇਸ ਤਰ੍ਹਾਂ ਦਾ ਕਿਹੜਾ ਨੁਸਖਾ ਹੈ ਜਿਹੜਾ ਤੁਸੀਂ ਬਣਾ ਰਹੇ ਹੋ ਜਿੰਨੀ ਪ੍ਰਾਣੀ ਬਲਗਮ ਖਾਂ ਅੰਗਰੇਜ਼ਾ ਜਿਨ੍ਹਾਂ ਨੂੰ ਕਿਤੇ ਰਾਮ ਹੀ ਨਹੀਂ ਆ ਰਿਹਾਗਾ ਮੈਡੀਸਨ ਲੈ ਲੈ ਕੇ ਗੋਲੀਆਂ ਖਾ ਕੇ ਆਖੇ ਆ ਟੀਕੇ ਲਵਾਈ ਜਾ ਰਹੇ ਕਈ ਤਾਂ ਨਾੜ ਚ ਟੀਕੇ ਲਵਾਈ ਜਾ ਰਹੇ ਆ ਉਹਨਾਂ ਸਾਰੀਆਂ ਚੀਜ਼ਾਂ ਤੇ ਕੰਮ ਕਰੂਗਾ ਪੂਰੀ ਰਾਹਤ ਦਵਾ ਮੰਗ ਜੀ ਕੰਮ ਸੀਗੀ ਬਹੁਤ ਪੁਰਾਣਾ ਮੈਨੂੰ ਮੈਂ ਪਾਤਸ਼ੀ ਨੂੰ ਦਵਾਈ ਲਈ ਲੁਧਿਆਣੇੋਂ ਜੀਰਿਓਂ ਕੋਟਕਪੂਰਿਓਂ ਵੀ ਪਰ ਕਿਤੇੋਂ ਆਰਾਮ ਨਹੀਂ ਆਇਆ ਇੱਥੋਂ ਆਣ ਕੇ ਇਹਨਾਂ ਨੇ ਬੂੰਦਾਂ ਵਾਲੀ ਦਵਾਈ ਦਿੱਤੀ ਜੀ ਇਲੈਕਟ੍ਰੋਪੇਥੀ ਉਂਦਰਾ ਹੁਣ ਮੈਨੂੰ ਆਰਾਮ ਪਰ ਕਿੰਨੇ ਕੁ ਪੈਸੇ ਲਾਦੇ ਤੁਸੀਂ ਪਹਿਲਾਂ ਤਾਂ ਬਹੁਤ ਪੈਸੇ ਲਾਦੇ ਦੋ ਸਾਲ ਹੋ ਗਏ ਹੈਗੀ ਦੋ ਸਾਲ ਹਾਂ ਜੀ ਦੋ ਸਾਲ ਠੀਕ ਨਹੀਂ ਬੇਟ ਨਹੀਂ ਠੀਕ ਨਹੀਂ ਬੇਟ ਇੱਥੇ ਸਹੀ ਹੋ ਗਿਆ ਸਿਰਪਸੀ ਦੇਖੇ ਨਹੀਂ ਜੀ ਤਾਂ ਖਾਂਸੀ ਖਾਂਸੀ ਖਾਂਗਾ ਵਾਲੇ ਸਿਰਪ ਹੁੰਦੇ ਨੇ ਇਹ ਕਿਹੜਾ ਅਕਸਰ ਪਹਿਜ 45 ਤੋਂ ਪਲੱਸ ਸਿਰਪ ਦੇ ਵਿੱਚ ਜਿਹੜੇ ਇੰਗਰੀਡੀਐਂਟ ਨੇ ਜੀ 45 ਤੋਂ ਪਲੱਸ ਜੜੀ ਬੂਟੀਆਂ ਦਾ ਮਿਸ਼ਰਣ ਹੈ ਇਹ ਤੁਸੀਂ ਦੇਖਿਆ ਸਾਡੇ ਕੋਲ ਕਿੰਨੇ ਪੁਰਾਣੇ ਪੁਰਾਣੇ ਅਸਥਮਾ ਜਿਹੜੇ ਨੇ ਛਾਤੀਆਂ ਜਾਂ ਜਾਂਮ ਸੀ ਦਹਾ ਦਹਾ ਦਿਨਾਂ ਚ ਰੇਸ਼ਾ ਬਾਹਰ ਕੱਢਿਆ ਤੁਸੀਂ ਟੈਸਟੀਮੋਨੀਅਲ ਲੈ ਹੀ ਇੱਥੇ ਕਿੰਨੇ ਵਧੀਆ ਗੱਲ ਤੋਂ ਇਹਨਾਂ ਦਵਾਈਆਂ ਦੀ ਬਦੌਲਤ ਇਹ ਪ੍ਰੋਬਲਮ ਲੈ ਕੇ ਆਇਆ ਮੈਨੂੰ ਨਾ ਲੀਵਰ ਦੀ ਪ੍ਰੋਬਲਮ ਸੀਗੀ ਅੰਦਰ ਮਤਲਬ ਗੈਸ ਜਾਂ ਉਹ ਦਰਦ ਮਤਲਬ ਸੋਜ ਸੀ ਇੱਥੇ ਫਿਰ ਇਹਨਾਂ ਤੋਂ ਦਵਾਈ ਖਾਧੀ ਮੈਂ ਤੇ ਕਿਵੇਂ ਖਾਧੀਏ 2 ਕਮਹੀਨੇ ਦੇ ਕਰੀਬ। ਅੱਛਾ ਜੀ। ਕੀ ਹੁਣ ਮੈਂ ਤਕਰੀਬਨ ਤੱਕ ਹੀ ਹੁਣ ਸੈੱਟ ਲੱਗ ਗਿਆ। ਸਰ ਸਾਹਿਬ ਹੁਣ ਇਹ ਨੁਸਖਾ ਫਾਰਮੂਲਾ ਕਿਵੇਂ ਬਣਾਉਣਾ ਸਾਨੂੰ ਇਹ ਵੀ ਦੱਸ ਦਿਓ। ਜੇ ਤਾਂ ਪਹਿਲਾਂ ਆਪਾਂ ਅਮਰੂਦ ਦੇ ਪੱਤੇ ਇਸ ਤਰ੍ਹਾਂ ਤੋੜ ਲੈਣੇ ਹੱਥ ਨਾਲ। ਤੋੜ ਕੇ ਥੋੜਾ ਜਿਹਾ ਬਰੀਕ-ਬਰੀਕ ਕੁੱਟ ਲੈਣਾ ਆਪਾਂ। ਕੁੱਟਣਾ ਪਹਿਲਾਂ। ਹਾਂਜੀ ਇਹਨੂੰ ਕੁੱਟ ਕੇ ਨਰ ਰਸ ਜਿਆ ਕੱਢ ਲੈਣਾ। ਹਾਂਜੀ ਰਸ ਜਿਆ ਕੱਢ ਕੇ ਨਰ ਬਰੀਕ ਕਰ ਲੈਣਾ ਇਦਾਂ। ਪਾਣੀ 'ਚ 6 ਦਾਣੇ ਕਾਲੀ ਮਿਰਚ ਦੇ ਪਾਉਣੇ ਆ ਜੀ ਆ ਦੇਖੋ ਇਹ ਇੰਨੇ ਕੋ। ਇਹ ਪਾਲੇ ਜਿੱਥੇ ਇਸ ਤੋਂ ਅਗੇ ਲੌਂਗ ਹੈਗਾ ਲੌਂਗ ਦੇ ਦੋ ਪੀਸ ਹੀ ਪਾਉਣੇ ਆ ਜੀ ਦੋ ਜਾਂ ਤਿੰਨ ਪਾ ਲੋ ਬਸ ਦੋ ਬਹੁਤ ਆ ਛੋਟਾ ਜਿਹਾ ਟੁਕੜਾ ਇੱਕ ਅਦਾਲ ਚੀਨੀ ਦਾ ਇੰਨਾ ਕੁ ਹਾਂਜੀ ਇੰਨਾ ਪਾ ਦੇ ਇੱਕ ਹੋ ਗਿਆ ਜੀ ਛੋਟਾ ਜਿਹਾ 1 ਇੰਚ ਦਾ ਟੁਕੜਾ ਆਪਣਾ ਅਦਰਕ ਦਾ ਪਾ ਲੈਣਾ ਜੀ ਇੰਨਾ ਕੁ ਇੰਨਾ ਕੁ ਅਦਰਕ ਪਾਉਣਾ ਜੀ ਆ ਦੇਖੋ ਜਦੋਂ ਯਾਰ ਬਾਲਾ ਰਣ 5 ਮਿੰਟ ਆ ਗਿਆ ਫਿਰ ਆਪਾਂ ਦੂਸਰੀਆਂ ਚੀਜ਼ਾਂ ਨਾਲ ਕੁੱਟ ਕੇ ਨਾ ਦੇਖੋ ਅੱਛਾ ਇਹ ਵੀ ਕੁੱਟਣੀਆਂ ਨੇ ਹਾਂਜੀ ਇਹ ਵੀ ਕੁੱਟਣੀਆਂ ਪਾਉਣੀਆਂ ਨਹੀਂ ਸਿੱਧੀਆਂ ਨਹੀਂ ਪਾਉਣੀਆਂ ਕੁੱਟਿਆ ਫਿਰ ਫਰੂਕੀ ਸਾਹਿਬ ਦਾ ਪੂਰਾ ਅਸਰ ਨਿਕਲ ਜਾਂਦਾ ਜੀ ਜਿਵੇਂ ਪੱਤੇ ਉਬਲਨੇ ਸ਼ੁਰੂ ਹੋਣਗੇ ਤਾਂ ਨਾਲ ਦੀ ਨਾਲ ਤੁਸੀਂ ਜਿਹੜਾ ਇਹ ਜਿਹੜਾ ਕਾਲੀ ਮਿਰਚ ਦਾਲਚੀਨੀ ਅਦਰਕ ਔਰ ਲੌਂਗ ਦਾ ਜਿਹੜਾ ਮਿਸ਼ਰਣ ਹੈਗਾ ਬਣਾਇਆ ਉਹਦੇ ਵਿੱਚ ਪਾ ਦੇਣਾ ਹੈ ਰੰਗ ਚੀਜ਼ ਫ੍ਰੈਗਰੈਂਸ ਵੀ ਬੜੀ ਜ਼ਬਰਦਸਤ ਆਉਣ ਲੱਗ ਪਾ ਦਿੰਦਾ ਹੈ ਇੱਕ ਇੱਕ ਵਟ ਅੰਦਰ ਜਾਈ ਜਾਊਗੀ ਤੇ ਨਾਲ ਦੀ ਨਾਲ ਪੇਸ਼ੈਂਟ ਨੂੰ ਰਾਹਤ ਮਿਲਦੀ ਸ਼ੁਰੂ ਹੋ ਜੂਗੀ ਤੁਸੀਂ ਦੇਖਦੇ ਕਿੰਨੇ ਕਿੰਨੇ ਪੁਰਾਣੇ ਪੇਸ਼ੈਂਟ 20-20 ਦਿਨ ਦੇ ਵਿੱਚ ਠੀਕ ਹੋ ਜਾਂਦੇ ਆ ਉਹ ਇਹ ਨਰਕਾਂ ਦੀ ਬਦੌਲਤ ਹੁੰਦੀ ਹੈ ਵੀ ਸਿਰਫ ਕਿੰਨੀ ਮਾਤਰਾ ਚ ਲੈਣਾ ਹੋ ਕੋਸਾ ਪਾਣੀ ਲੈਣਾ ਦਰਸ਼ਕਾਂ ਨੂੰ ਬੇਨਤੀ ਹੈ ਠੀਕ ਹੈ ਬਾਕੀ ਆ ਦੇਖੋ ਇੰਨਾ ਕੁ ਪਾਣੀ ਲੈ ਕੇ ਕੀ ਕਿ ਇਹੰਦਾ ਆਪ ਡੇਢ ਤੋਂ 2 ਚਮਚ ਪਾਉਣੇ ਜਿੱਦਾਂ ਆਪਾ ਐਲੋਪੈਥੀ ਹੈਗੇ ਸਿਰਪ ਲੈ ਰਹੇ ਆ ਮੈਡੀਕਲ ਸਟੋਰਾਂ ਤੋਂ ਉਹ ਨਹੀਂ ਹੈਗਾ ਨੇਚਰਲ ਸਾਡਾੜਾ ਹੈਗਾ ਇਹ ਸਿਰਪ ਆ ਦੇਖੋ ਇੰਨਾ ਲੈਣਾ ਇੱਕ ਚਮਚਾ ਕਰੂ ਪੂਰਾ ਕੰਮ ਕਰੂਗਾ ਜੀ ਇੱਕ ਚਮਚਾ ਨਾਲ ਜਿੱਦਾਂ ਆਪਾਂ ਕਹਿੰਦੇ ਨੁਸਕੇ ਦਾ ਘੁੱਟ ਭਰ ਦਿਆਂ ਜਿੱਦਾਂ ਇਹਦੀ ਘੁੱਟ ਪਰਾਂਗੇ ਨਾਲ ਹੀ ਰਾ ਸਾਤੀ ਸਾਫ਼ ਹੋ ਜੂ ਸਿਰੇ ਤੋਂ ਲੋਕ ਦੇਖ ਰਹੇ ਨੇ ਤੁਸੀਂ ਇੱਥੋਂ ਠੀਕ ਹੋਏ ਵਾਲੇ ਥਲੇ ਭਟਕੇ ਹੋ ਪੈਸਾ ਵੀ ਤੁਸੀਂ ਖਰਾਬ ਕੀਤਾ ਟਾਈਮ ਵੀ ਤੁਸੀਂ ਖਰਾਬ ਕੀਤਾ ਉਹਨਾਂ ਲੋਕਾਂ ਨੂੰ ਕੀ ਕਹੋ ਇਹੀ ਕਹਾਂਗੇ ਇਹ ਉਹਨਾਂ ਨੂੰ ਕਿ ਜੇ ਕਿਸੇ ਨੂੰ ਕੋਈ ਪ੍ਰਾਣੀ ਪ੍ਰੋਬਲਮ ਆ ਇਹ ਕੋਈ ਕਿਸੇ ਤਰ੍ਹਾਂ ਦੇ ਵੀ ਇੱਥੇ ਹਾਂਜੀ ਖਾਂਸੀ ਜਗਾਂ ਮੋ ਇੱਥੇ ਇੱਕ ਵਾਰੀ ਜ਼ਰੂਰ ਆਉਣਾ ਸਤਿ ਸ਼੍ਰੀ ਅਕਾਲ ਹਕੀਕਤ ਟੀਵੀ ਪੰਜਾਬੀ ਦੇਖ ਰਹੇ ਤੁਸੀਂ ਤੁਹਾਡੇ ਨਾਲ ਮੈਂ ਹਾਂ ਕਾਸਿਫ ਫਾਰੂਕੀ ਜੇਕਰ ਤੁਸੀਂ ਵੀ ਖੰਗ ਦੀਆਂ ਛਾਤੀ ਜਾਮ ਦੀਆਂ ਸਾਹ ਵਾਰ-ਵਾਰ ਫੁੱਲਣ ਦੀਆਂ ਗਲੇ ਦੀਆਂ ਜਿਹੜੀਆਂ ਦਵਾਈਆਂ ਖਾ ਖਾ ਕੇ ਅੱਕ ਗਿਓ ਸਿਰ ਪਾ ਪੀ ਕੇ ਥੱਕ ਗਿਓ ਤਾ ਅੱਜ ਇਹ ਨੁਸਖਾ ਤੁਹਾਡੇ ਵਾਸਤੇ ਅਸੀਂ ਬਣਾ ਰਹੇ ਹਾਂ ਜੋ ਇੱਕ ਗਲਾਸ ਪੀਂਦੇ ਸਾਰ ਹੀ ਆਪਣਾ ਕੰਮ ਸ਼ੁਰੂ ਕਰ ਦੇਗਾ ਯਾਨੀ ਕਿ ਤੁਹਾਨੂੰ ਰਾਹਤ ਮਿਲਣੀ ਸ਼ੁਰੂ ਹੋ ਜਾਏਗੀ ਜਿਵੇਂ ਤੁਹਾਡਾ ਜਿਹੜਾ ਕੁੱਟ ਹੈਗਾ ਗਲੇ ਤੋਂ ਹੇਠਾ ਉਤਰਿਆ ਤਾਂ ਇਸ ਨੁਸਕੇ ਨੇ ਆਪਣਾ ਕੰਮ ਸ਼ੁਰੂ ਕੀਤਾ ਇਹ ਨੁਸਖਾ ਇਹ ਫਾਰਮੂਲਾ ਮਹਿਜ਼ ਘਰ ਦੇ ਵਿੱਚ ਪਈਆਂ ਦੋ ਚਾਰ ਚੀਜ਼ਾਂ ਦੇ ਨਾਲ ਹੀ ਅਸੀਂ ਬਣਾ ਸਕਾਂਗੇ ਬੜਾ ਸਸਤਾ ਬੜਾ ਆਸਾਨ ਹੈ ਇਹਨੂੰ ਬਣਾਉਣਾ ਇਹ ਜਿਹੜਾ ਨੁਸਖਾ ਫਾਰਮੂਲਾ ਸਾਨੂੰ ਅੱਜ ਦੇ ਰਹੇ ਨੇ ਡਾਕਟਰ सुरेंद्रਪਾਲ ਸ਼ਰਮਾ ਜੀ ਸਾਡੇ ਨਾਲ ਨੇ ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ ਸਮਝਾਂਗੇ ਕਿ ਕੀ ਨੁਸਖਾ ਹੈ ਕੀ ਫਾਰਮੂਲਾ ਹੈ ਔਰ ਇਹਦੇ ਕੀ ਕੀ ਫਾਇਦੇ ਜਿਹੜੇ ਸਾਨੂੰ ਸਰਦੀਆਂ ਦੇ ਵਿੱਚ ਖਾਸ ਕਰਕੇ ਹੋਣ ਵਾਲੇ ਨੇ ਜਿਨ੍ਹਾਂ ਦੀ ਛਾਤੀ ਜਾਮ ਰਹਿੰਦੀ ਹੈ ਡਾਕਟਰ ਸਾਹਿਬ ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫੇਰ ਹਕੀਕਤ ਟੀਵੀ ਪੰਜਾਬੀ ਤੇ ਜੀ ਬਹੁਤ ਬਹੁਤ ਧੰਨਵਾਦ ਫਰੂਕੀ ਸਾਹਿਬ ਤੁਹਾਡਾ ਤੇ ਸਾਰੇ ਦਰਸ਼ਕਾਂ ਦਾ ਜੀ ਅੱਛਾ ਡਾਕਟਰ ਸਾਹਿਬ ਕਿਹੜਾ ਨੁਸਖਾ ਜੀ ਤੁਸੀਂ ਦੇਖੋ ਇੱਥੇ ਇਹਨਾਂ ਨੇ ਗੁੜ ਵੀ ਰੱਖਿਆ ਕਾਲੀ ਮਿਰਚ ਵੀ ਹੈ ਲੌਂਗ ਵੀ ਨੇ ਦਾਲਚੀਨੀ ਵੀ ਹੈ ਔਰ ਅਦਰਕ ਵੀ ਹੈ ਔਰ ਨਾਲ ਅਮਰੂਦ ਦੇ ਪੱਤੇ ਵੀ ਨੇ ਡਾਕਟਰ ਸਾਹਿਬ ਅਮਰੂਦ ਦੇ ਪੱਤੇ ਕਾਲੀਆਂ ਮਿਰਚਾਂ ਇਹ ਕੀ ਨੁਸਖਾ ਇਸ ਤਰ੍ਹਾਂ ਦਾ ਕਿਹੜਾ ਨੁਸਖਾ ਹੈ ਜਿਹੜਾ ਤੁਸੀਂ ਬਣਾ ਰਹੇ ਹੋ ਇਹ ਫਰੂਕੀ ਸਾਹਿਬ ਸਾਰਾ ਜਿਹੜਾ ਰੈਸਪੀਰੇਟਰੀ ਟਰੈਕ ਨੂੰ ਸਾਫ਼ ਕਰੇਗਾ ਜਿੰਨੇ ਵੀ ਇਨਗਰੀਡੀਅੰਟਸ ਨੇ ਚਾਰ ਤੋਂ 6 ਇਨਗਰੀਡIENTS ਨੇ ਜਿਹੜੇ ਜਿੰਨੀ ਪ੍ਰਾਣੀ ਬਲਗਮ ਖਾਂ ਅੰਗਰੇਸ਼ਾ ਜਿਨ੍ਹਾਂ ਨੂੰ ਕਿਤੋਂ ਆਰਾਮ ਹੀ ਨਹੀਂ ਆ ਰਿਹਾਗਾ ਮੈਡੀਸਨ ਲੈ ਲੈ ਕੇ ਗੋਲੀਆਂ ਖਾ ਕੇ ਆਕੇ ਆ ਟੀਕੇ ਲਵਾਈ ਜਾ ਰਹੇ ਕਈ ਤਾਂ ਨਾੜ ਚ ਟੀਕੇ ਲਵਾਈ ਜਾ ਰਹੇ ਆ ਉਹਨਾਂ ਸਾਰੀਆਂ ਚੀਜ਼ਾਂ ਤੇ ਕੰਮ ਕਰੂਗਾ ਪੂਰੀ ਰਾਹਤ ਦਵਾਊਗਾ ਜੀ ਅੱਛਾ ਡਾਕਟਰ ਸਾਹਿਬ ਇਸ ਤੋਂ ਪਹਿਲਾਂ ਕੀ ਸੀ ਨੁਸਖਾ ਫਾਰਮੂਲਾ ਤੁਹਾਡੇ ਕੋਲੋਂ ਅਸੀਂ ਸਮਝੀਏ ਸਾਨੂੰ ਪਹਿਲਾਂ ਤਾਂ ਇਹ ਦੱਸੋ ਜੀ ਵੀ ਅਮਰੂਦ ਤੇ ਚਲੋ ਠੀਕ ਆ ਸੀ ਅਮਰੂਦ ਖਾਣਿਆ ਪਰ ਤੁਸੀਂ ਤੇ ਅਮਰੂਦ ਦੇ ਪੱਤੇ ਲਈ ਬੈਠੇ ਹੋ ਜੀ ਹਾਂਜੀ ਫਰੂਕੀ ਸਾਹਿਬ ਅੱਗੇ ਵੀ ਆਪਾਂ ਇੱਕ ਵੀਡੀਓ ਕੀਤੀ ਸੀ ਅਮਰੂਦ ਦੇ ਪੱਤਿਆਂ ਤੇ ਵਿੱਚ ਦੱਸਿਆ ਸੀ ਸੇਬ ਨਾਲੋਂ ਅਮਰੂਦ ਚੰਗਾ ਤੇ ਅਮਰੂਦ ਨਾਲ ਅਮਰੂਦ ਦੇ ਪੱਤੇ ਉਹਦੇ ਵਾਸਤੇ ਆਪੋ ਦੇ ਵਿੱਚ ਵੀ ਦੱਸਿਆ ਸੀ ਵੀ ਇਹ ਰੈਸਪੀਰੇਟਰੀ ਟਰੈਕ ਤੇ ਬਹੁਤ ਕੰਮ ਕਰਦੇ ਆ ਅਮਰੂਦ ਦੇ ਪੱਤੇ ਕਿਉਂਕਿ ਇਹਦੇ ਵਿੱਚ ਵਿਟਾਮਿਨ ਸੀ ਭਰਪੂਰ ਮਾਤਰਾ 'ਚ ਹੁੰਦਾ ਤੇ ਇਹਦੇ ਵਿੱਚ ਕੁਐਸਟਿਨ ਨਾਮ ਦਾ ਇੱਕ ਪਦਾਰਥ ਪਾਇਆ ਜਾਂਦਾ ਜਿਹੜਾ ਸਰੀਰ ਦੀ ਇਮਿਊਨਿਟੀ ਨੂੰ ਬੂਸਟ ਕਰਦਾ ਜ਼ਿਆਦਾਤਰ ਤੁਸੀਂ ਦੇਖਿਆ ਹੋਊਗਾ ਪੇਸ਼ੈਂਟ ਨੂੰ ਜਿੰਨੇ ਵੀ ਖੰਗ ਜਕਾਮ ਵਾਲੇ ਹੁੰਦੇ ਉਹਨਾਂ ਦਾ ਜਿਹੜਾ ਰੈਸਪੀਰੇਟਰੀ ਟਰੈਕ ਜਿਹੜਾ ਇਮਿਊਨ ਸਿਸਟਮ ਡਾਊਨ ਹੁੰਦਾ ਤਾਂ ਕਰਕੇ ਫੇਫੜਿਆਂ 'ਚ ਇਨਫੈਕਸ਼ਨ ਆਉਦੀ ਹੈ। ਅੱਛਾ ਤੇ ਫਿਰ ਡਾਕਟਰ ਸਾਹਿਬ ਅਦਰਕ ਕੀ ਕਰੂਗਾ? ਅਦਰਕ ਵੀ ਇੱਕ ਨੇਚਰਲ ਇਮਿਊਨਿਟੀ ਬੂਸਟਰ ਆ ਜੀ। ਇਹ ਉਹਨੂੰ ਵੀ ਜਿਹੜਾ ਹੈਗਾ ਇਨਫਲਾਮੇਸ਼ਨ ਨੂੰ ਵੀ ਕੰਮ ਘੱਟ ਕਰਦਾ। ਜਿੱਦਾਂ ਫੇਫੜਿਆਂ ਦੇ ਵਿੱਚ ਇਨਫਲੇਮੇਸ਼ਨ ਕਿਸੇ ਨੂੰ ਦਰਦ ਵੀ ਹੋ ਰਿਹਾ ਤੇ ਪੁਰਾਣਾ ਜਿਹੜਾ ਰੇਸ਼ਾ ਜੰਮਿਆ ਉਹ ਬਾਹਰ ਹੀ ਨਿਕਲਿਆ ਉਹ ਇਨਫੈਕਸ਼ਨ ਨੂੰ ਵੀ ਦੂਰ ਕਰਦਾ ਅਦਰਕ ਹਾਂਜੀ ਤੇ ਫਿਰ ਡਾਕਟਰ ਸਾਹਿਬ ਆਹ ਕੀ ਚੀਜ਼ਾਂ ਰੱਖੀ ਹੋਈਆਂ ਨੇ ਜੀ ਤੁਸੀਂ ਇਹ ਤੁਸੀਂ ਰੱਖਿਆ ਕਾਲੀ ਮਿਰਚ ਅਜਵੈਨ ਮੁਲੱਟੀ ਤੋਂ ਬਣਿਆ ਬਣਾਇਆ ਗਿਆ ਸਰਪ ਸਿਰਫ ਅਸੀਂ ਦੇਖੇ ਨੇ ਜੀ ਉਹ ਤਾਂ ਖਾਂਸੀ ਖਾਂਸੀ ਖਾਂਗ ਆਲੇ ਸਿਰਫ ਹੁੰਦੇ ਨੇ ਇਹ ਕਿਹੜਾ ਅਕਸਰਪ ਹੈ ਜੀ ਹਾਂਜੀ ਹਾਂਜੀ ਇਹਦੇ ਵਿੱਚ ਕੁਐਸਚਨ ਇੰਗਰੀਡੀਐਂਟਸ ਅਸੀਂ ਉੱਪਰ ਲਿਖ ਦਿੱਤੇ ਆਂ ਤੇ ਮੇਨ ਪਰ ਇਹਦੇ ਵਿੱਚ 45 ਤੋਂ ਪਲੱਸ ਦੇ ਸਰਪ ਦੇ ਵਿੱਚ ਜਿਹੜੇ ਇੰਗਰੀਡੀਐਂਟ ਨੇ ਜੀ 45 ਤੋਂ ਪਲੱਸ ਜ ਤੁਸੀਂ ਦੇਖਿਆ ਸਾਡੇ ਕੋਲ ਕਿੰਨੇ ਪੁਰਾਣੇ ਪੁਰਾਣੇ ਅਸਥਮਾ ਜਿਹੜੇ ਨੇ ਛਾਤੀਆਂ ਜਾਮ ਸੀ ਤਹਾਂ-ਤਹਾਂ ਦਿਨਾਂ ਚ ਰੇਸ਼ਾ ਬਾਹਰ ਕੱਢਿਆ ਤੁਸੀਂ ਟੈਸਟੀਮੋਨੀਅਲ ਲੈ ਹੀ ਇੱਥੇ ਜੀ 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 ਕਿੰਨੇ ਵਧੀਆ ਚੱਲ ਤੋ ਇਹਨਾਂ ਦਵਾਈਆਂ ਦੀ ਬਦੌਲਤੀ ਹੈ ਜੀ ਅੱਛਾ ਇਹ ਕੀ ਚੀਜ਼ ਹੈ ਜੀ ਇਹ ਅਡੂਸਾ ਦਾ ਅਰਕ ਹੈ ਜੀ ਅਡੂਸਾ ਜਿਹੜਾ ਪੇੜ ਆ ਉਹਦੇ ਜਿਹੜੇ ਪੌਦੇ ਦੇ ਜਿਹੜੇ ਹੁੰਦੇ ਨਾ ਫੁੱਲ ਫਾਲ ਤੇ ਪੱਤੇ ਹੁੰਦੇ ਨਰਮ ਨਰ ਉਹਨਾਂ ਤੋਂ ਅਰਕ ਬਣਾਇਆ ਜਾਂਦਾ ਇਹ ਇਹ ਵੀ ਕਾਫੀ ਸਾਰਾ ਜਿਹੜਾ ਬਲੌਕੇਜ ਨੂੰ ਜਿਹੜੀ ਛਾਤੀ ਨੂੰ ਦੂਰ ਕਰਨ ਦੇ ਵਿੱਚ ਸਹਾਈ ਹੁੰਦਾ ਹੈ ਅੱਛਾ ਫਿਰ ਤੁਸੀਂ ਇੱਥੇ ਆ ਲੌਂਗ ਵੀ ਹੈਗੇ ਨੇ ਕਾਲੀ ਮਿਰਚ ਵੀ ਹੈ ਇਹਦੇ ਬਾਬਤ ਵੀ ਥੋੜਾ ਜਿਹਾ ਦੱਸ ਦਿਓ ਵੀ ਇਹ ਕੀ ਕੰਮ ਕਰਦੇ ਨੇ ਹਾਂਜੀ ਲੌਂਗ ਦੇ ਵਿੱਚ ਵੀ ਕਾਫੀ ਸਾਰੇ ਗੁਣ ਪਾਇਆ ਜਾਂਦੇ ਨੇ ਲੌਂਗ ਦਾ ਤਾਂ ਤੁਸੀਂ ਸੁਣਿਆ ਹੀ ਹੋਊਗਾ ਵੀ ਕਿੰਨਾ ਜਿਹੜਾ ਫੇਫੜਿਆਂ ਨੂੰ ਸਾਫ਼ ਰੱਖਣ ਦੇ ਵਿੱਚ ਮਦਦ ਕਰਦਾ ਵਾ ਲੌਂਗ ਦੇ ਵਿੱਚ ਵੀ ਇਨਫਲੇਮੇਟਰੀ ਜਿਹੜੇ ਐਂਟੀ ਵਾਇਰਲ ਐਂਟੀ ਫੰਗਲ ਗੁਣ ਹੁੰਦੇ ਆ ਜਿਹੜੇ ਕਾਫੀ ਸਾਰਾ ਜਿਹੜਾ ਇਹਨੂੰ ਇਹੋ ਜੀ ਪ੍ਰੋਪਰਟੀ ਜਿਹੜੀ ਠੀਕ ਕਰਦੀ ਐਨੂੰ ਫੇਫੜਿਆਂ ਦੇ ਇਨਫੈਕਸ਼ਨ ਨੂੰ ਤੇ ਫਿਰ ਜਿਹੜੀ ਇਹ ਕਾਲੀ ਮਿਰਚ ਹੈਗੀ ਜੀ ਡਾਕਟਰ ਸਾਹਿਬ ਕਾਲੀ ਮਿਰਚ ਵੀ ਜਿਹੜੀ ਫੇਫੜਿਆਂ ਦੀ ਜਿਹੜੀ ਹੈਗੀ ਉਹਨੂੰ ਸੋਜ ਨੂੰ ਦੂਰ ਕਰਦੀ ਆ ਕਾਲੀ ਮਿਰਚ ਵਿੱਚ ਵੀ ਬਹੁਤ ਜ਼ਿਆਦਾ ਸਾਰੇ ਇਸ ਤਰ੍ਹਾਂ ਦੇ ਗੁਣ ਪਾਏ ਜਾਂਦੇ ਜਿਹੜੇ ਇਹਨੂੰ ਫੇਫੜਿਆਂ ਦੇ ਇਨਫੈਕਸ਼ਨ ਨੂੰ ਠੀਕ ਕਰਦੀ ਆ ਠੀਕ ਹੈ ਹਾਂਜੀ ਤੇ ਡਾਕਟਰ ਸਾਹਿਬ ਅਕਸਰ ਤੁਸੀਂ ਜਿਹੜੀ ਦਾਲਚੀਨੀ ਦੀ ਗੱਲ ਕਰਦੇ ਹੋ ਇਹ ਦਾਲਚੀਨੀ ਕੀ ਕਰਦੀ ਆ ਜੀ ਦਾਲਚੀਨੀ ਵੀ ਠੀਕ ਹੈ ਇਹਦਾ ਕੜਾਹੇ ਹੁਣ ਸਿੰਪਲ ਦਾਲਚੀਨੀ ਦਾ ਕੜਾਹੇ ਬਣਾ ਕੇ ਵੀ ਆਪਾਂ ਲੈਨੇ ਆ ਉਹਦੇ ਵਿੱਚ ਵੀ ਆਯੁਰਵੇਦ ਦੇ ਅਨਸਾਰ ਕਾਫੀ ਦੇ ਵਿੱਚ ਜਿਹੜਾ ਸਿਹਤ ਦਾ ਖਜ਼ਾਨਾ ਮੰਨਿਆ ਜਾਂਦਾ ਹੈ ਕਾਪਰ ਜ਼ਿੰਕ ਆਇਰਨ ਕਈ ਚੀਜ਼ਾਂ ਦੇ ਵਿੱਚ ਹੁੰਦੀਆਂ ਜਿਹੜੀਆਂ ਇਨਫਲੇਮੇਸ਼ਨ ਨੂੰ ਜਿਹੜੀ ਫੇਫੜਿਆਂ ਨੂੰ ਸੋਜ ਨੂੰ ਦੂਰ ਕਰਦੀਆਂ ਠੀਕ ਹੈ ਹਾਂਜੀ ਤੇ ਡਾਕਟਰ ਸਾਹਿਬ ਅੱਛਾ ਇੱਕ ਗੱਲ ਦੱਸੋ ਵੀ ਤੁਸੀਂ ਕਹਿ ਰਹੇ ਹੋ ਵੀ ਜਿਹੜਾ ਤੁਹਾਡਾ ਨੁਸਖਾ ਤੁਹਾਡਾ ਫਾਰਮੂਲਾ ਹੈ ਇਹ ਪਹਿਲੇ ਗਲਾਸ ਦੇ ਨਾਲ ਹੀ ਆਪਣਾ ਕੰਮ ਸ਼ੁਰੂ ਕਰ ਦਿੰਦਾ ਇਹ ਸਾਰੀਆਂ ਚੀਜ਼ਾਂ ਦਾ ਮਿਸ਼ਰਣ ਤੁਸੀਂ ਕਰਨਾ ਜੀ ਫਿਰ ਇਹ ਗੁੜ ਗੁੜ ਵੀ ਅਸੀਂ ਤੁਸੀਂ ਨਾਲ ਹੀ ਦੇਣਾ ਜੀ ਹਾਂ ਜੀ ਹਾਂ ਜੀ ਬਿਲਕੁਲ ਜੀ ਇਹਦੇ ਵਿੱਚ ਆਪਾਂ ਕਿਉਂਕਿ ਨੇਚਰਲ ਇਨਗਰੀਡੀਅੰਟਸ ਆ ਸਾਰੇ ਤੇ ਇਹਦੇ ਵਿੱਚ ਆਪਾਂ ਕਿਸੇ ਤਰ੍ਹਾਂ ਹੀ ਖੰਡ ਜਾਂ ਚੀਨੀ ਜਾਂ ਨਹੀਂ ਯੂਜ਼ ਕਰਾਂਗੇ ਗੁੜ ਨਾਲ ਹੀ ਆਪਾਂ ਇਹ ਨੁਸਖਾ ਬਣਾ ਕੇ ਦੇਵਾਂਗੇ ਗੁੜ ਦੇ ਵਿੱਚ ਵੀ ਕਾਫੀ ਸਾਰਾ ਜਿਹੜਾ ਇਸ ਤਰ੍ਹਾਂ ਦੀ ਪ੍ਰੋਪਰਟੀ ਹੁੰਦੀ ਹੈ ਜਿਹੜੀ ਪੇਟ ਨੂੰ ਸਾਫ਼ ਕਰਦੀ ਹੈ ਪੇਟ ਨੂੰ ਸਾਫ਼ ਕਰਦੀ ਹੈ ਡਾਈਜੈਸ਼ਨ ਅੱਛਾ ਹੁੰਦਾ ਹੈ ਇਹਦੇ ਨਾਲ ਗੈਸ ਤਜਾਬ ਕਬਜ ਤੋਂ ਇਹ ਛੁਟਕਾਰਾ ਮਿਲਦਾ ਹੈ ਇਹਦੇ ਨਾਲ ਹਾਂਜੀ ਅੱਛਾ ਡਾਕਟਰ ਸਾਹਿਬ ਸਾਨੂੰ ਇਹ ਦੱਸੋ ਵੀ ਜਿਹੜੀ ਸਰਦੀਆਂ ਦੇ ਵਿੱਚ ਸਰਦੀਆਂ ਦੇ ਵਿੱਚ ਹੀ ਜਿਹੜੀ ਛਾਤੀ ਹੈਗੀ ਹੈ ਉਹ ਜਾਮ ਕਿਉਂ ਹੁੰਦੀ ਹੈ ਜੀ ਗਰਮੀਆਂ 'ਚ ਕਿਉਂ ਨਹੀਂ ਹੁੰਦੀ ਗਰਮੀਆਂ 'ਚ ਨਹੀਂ ਪ੍ਰੋਬਲਮ ਆਉਂਦੀ ਗਰਮੀਆਂ 'ਚ ਤਾਂ ਕੁਝ ਜਿਹੜੇ ਪੁਰਾਣੇ ਦਰਸਥਮਾ ਜਾਂ ਛਾਤੀ ਜਾਮ ਵਾਲੇ ਮੀਨ ਜਿਹਨੂੰ ਵੈਸੇ ਹੀ ਰਾਸਤ ਮਿਲਦੀ ਹੈ ਪਰ ਜਿੱਦਾਂ ਜਿੱਦਾਂ ਮੌਸਮ ਬਦਲਦਾ ਸਰਦੀ ਆਉਂਦੀ ਹੈ ਫਿਰ ਇਹ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਹੈ ਉਹਦੇ ਵਾਸਤੇ ਆ ਦੇਖੋ ਆਪਾਂ ਜਿਹੜਾ ਤੁਸੀਂ ਲੌਂਗ ਦਾ ਇਹ ਰਹੇ ਲੌਂਗ ਕੀ ਕਰੇਗਾ ਇਹ ਇੱਕ ਲੌਂਗ ਇਕੱਲਾ ਚਬਾ ਕੇ ਉੱਪਰ ਦੀ ਗਰਮ ਪਾਣੀ ਪੀ ਲਿਆ ਜਾਵੇ ਤਾਂ ਵੀ ਫੇਫੜਿਆਂ ਨੂੰ ਸਾਫ਼ ਕਰਦਾ ਤੇ ਇਹਦੇ ਵਿੱਚ ਵੀ ਤੁਸੀਂ ਮੰਨ ਸਕਦੇ ਹੋ ਵੀ ਅੱਧਾ ਕਿਲੋ ਜਿਹੜਾ ਹੈਗਾ ਵਿਟਾਮਿਨ ਪ੍ਰੋਟੀਨ ਦੀ ਸ਼ਕਤੀ ਇਹਦੇ ਵਿੱਚ ਇੱਕ ਲੌਂਗ ਹਾਂ ਇੱਕ ਲੌਂਗ ਦੇ ਵਿੱਚ ਹਾਂਜੀ ਹਾਂਜੀ ਇੱਕ ਇਕੱਲਾ ਲੌਂਗ ਹੀ ਕਾਫੀ ਜਿਹੜਾ ਫੇਫੜਿਆਂ ਨੂੰ ਸਾਫ਼ ਰੱਖਣ ਦੇ ਵਿੱਚ ਤੁਹਾਡੀ ਮਦਦ ਕਰੂਗਾ ਜੀ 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 ਅੱਛਾ ਤੇ ਫਿਰ ਡਾਕਟਰ ਸਾਹਿਬ ਇਹ ਨੁਸਖਾ ਫਾਰਮੂਲਾ ਬਣੇਗਾ ਕਿਵੇਂ ਜੀ ਔਰ ਗੁੜ ਦਾ ਤੁਸੀਂ ਕਹਦੇ ਹੋ ਵੀ ਬਕਾਇਦਗੀ ਨਾਲ ਬਹੁਤ ਕਮਾਲ ਦਾ ਇਹਦੇ 'ਚ ਕੰਮ ਹੈਗਾ ਬਿਲਕੁਲ ਬਿਲਕੁਲ ਜੀ ਇਹ ਇਹਦੇ ਵਿੱਚ ਨਾ ਜਿਹੜਾ ਗੁੜ ਆ ਵਾ ਗੁੜ ਵੀ ਜਿਹੜਾ ਆਪਾਂ ਅੱਗੇ ਵੀ ਗੱਲ ਕੀਤੀ ਗੁੜ ਦੀ ਰੈਸਪੀ ਰੈਟਰੀ ਟ੍ਰੈਕ ਨੂੰ ਸਾਫ਼ ਕਰਨ ਦੇ ਵਿੱਚ ਕਾਫੀ ਸਾਰੀ ਮਦਦ ਮਿਲਦੀ ਹੈ ਇਹਦੇ ਨਾਲ ਜੀ ਜੀ ਤੇ ਗੁੜ ਦੇ ਵਿੱਚ ਆਇਰਨ ਵੀ ਭਰਪੂਰ ਮਾਤਰਾ ਚ ਉਹਦਾ ਜ਼ਿੰਕ ਪੋਟਾਸ਼ੀਅਮ ਤੇ ਗੁਣਾਂ ਦਾ ਖਜ਼ਾਨਾ ਹੁਣ ਆਪਣੇ ਪੁਰਾਣੇ ਸਮੇਂ ਦੇ ਵਿੱਚ ਪਹਿਲਾਂ ਆਪਾਂ ਗੁੜ ਯੂਜ਼ ਕਰਦੇ ਸੀ ਤੇ ਕਿੰਨੇ ਸਾਰੇ ਰੋਗਾਂ ਨੂੰ ਵੈਸੇ ਗੁੜ ਇਕੱਲਾ ਹੀ ਮਾਤ ਪਾਈ ਰੱਖਦਾ ਸੀ ਤੇ ਹੁਣ ਥੋੜਾ ਗੁੜ ਦੇ ਵਿੱਚ ਵੀ ਪ੍ਰੋਬਲਮੇ ਆ ਰਹੀ ਨੇ ਨੇਚਰਲ ਗੁੜ ਮਿਲਦਾ ਜਾਂਦਾ ਵਾ ਪਰ ਬਹੁਤ ਦੂਰ ਦਰਾਡੇ ਜਾ ਕੇ ਕਿਤੇ ਮਿਲਦਾ ਵਾ ਬਾੜੀਆਂ ਜਿਹੜੀਆਂ ਦੁਕਾਨਾਂ ਦੇ ਉੱਪਰ ਤੋਂ ਵਿੱਚ ਖੰਡ ਮਿਕਸ ਕੀਤੀ ਹੁੰਦੀ ਹੈ ਤੁਹਾਡੇ ਵਾਲਾ ਗੁੜਾ ਖਾਸ ਗੁੜਾ ਜੀ ਕੋਈ ਬਿਲਕੁਲ ਇਹ 100% ਨੇਚਰਲ ਗੁੜਾ ਜੀ ਇਹਦੇ ਵਿੱਚ ਕੋਈ ਵੀ ਕਿਸੇ ਤਰ੍ਹਾਂ ਦਾ ਕੈਮੀਕਲ ਨਹੀਂ ਹੈਗਾ ਇਹ ਤਾਂ ਬਰਫੀ ਵਾਂਗਰ ਤੁਸੀਂ ਬਣਾ ਕੇ ਰੱਖਿਆ ਦਾ ਹਾਂਜੀ ਹਾਂਜੀ ਇਹ ਦੇਸੀ ਘਲਾੜੇ ਦਾ ਗੁੜਾ ਜੀ ਅਸੀਂ ਜੇ ਨੁਸਖਿਆਂ ਵਿੱਚ ਵੀ ਇਹ ਯੂਜ਼ ਕਰਦੇ ਪਰ ਇੱਥੇ ਜਿਹੜਾ ਪੇਸ਼ੈਂਟ ਵੀ ਕੋਈ ਮੰਗਦਾ ਸਾਡੇ ਕੋਲ ਇੱਕ ਦੋ ਡੱਬੇ ਰਿਕੁਆਇਰਮੈਂਟ ਹੁੰਦੀ ਇੱਥੇ ਇਹੀ ਗੁੜ ਦਿੰਦੇ ਅਸੀਂ ਜੀ ਜੀ ਅੱਛਾ ਤੇ ਫਿਰ ਡਾਕਟਰ ਸਾਹਿਬ ਹੁਣ ਇਹ ਨੁਸਖਾ ਫਾਰਮੂਲਾ ਕਿਵੇਂ ਬਣਾਉਣਾ ਸਾਨੂੰ ਇਹ ਜਿਵੇਂ ਤੁਸੀਂ ਪੀਓਗੇ ਤਾਂ ਤੁਹਾਨੂੰ ਰਾਹਤ ਮਿਲਣੀ ਤੈਅ ਹੈ ਬਿਲਕੁਲ ਜੀ ਬਿਲਕੁਲ ਇਹ ਨੁਸਖਾ ਧਿਆਨ ਨਾਲ ਦਰਸ਼ਕ ਦੇਖ ਲੈਣ ਕਿੱਦਾਂ ਬਣਾਉਣਾ ਜਿੱਦਾਂ ਜਿਹਨਾਂ ਨੂੰ ਯੂਜ਼ ਕਰਨਗੇ ਨਾਲ ਦੀ ਨਾਲ ਪਹਿਲੀ ਘੁੱਟ ਦੇ ਨਾਲ ਹੀ ਉਹਨਾਂ ਨੂੰ ਰਾਹਤ ਮਿਲਣੀ ਜਿਹੜੀ ਮਹਿਸੂਸ ਪਹਿਲੀ ਘੁੱਟ ਦੇ ਨਾਲ ਬਿਲਕੁਲ ਜੀ ਬਿਲਕੁਲ ਪਹਿਲੀ ਘੁੱਟ ਦੇ ਨਾਲ ਜਿਹੜੀ ਜਾਮ ਛਾਤੀ ਉਹ ਖੁੱਲਣੀ ਸ਼ੁਰੂ ਹੋ ਜੂਗੀ ਸਾਹ ਪੂਰੀ ਤਰ੍ਹਾਂ ਆਉਣਾ ਸ਼ੁਰੂ ਹੋ ਜੀ ਕੀ ਨੁਸਖਾ ਫਾਰਮੂਲਾ ਸਾਨੂੰ ਪਹਿਲਾਂ ਸਮਝਾ ਦਿਓ ਜੀ ਥੋੜਾ ਜਿਹਾ ਬਰੀਫ ਕਰ ਦਿਓ ਹਾਂਜੀ ਹਾਂਜੀ ਇਹਦੇ ਵਿੱਚ ਆ ਪਹਿਲਾਂ ਆਪਾਂ ਅਮਰੂਦ ਦੇ ਪੱਤੇ ਇਸ ਤਰ੍ਹਾਂ ਤੋੜ ਲੈਣੇ ਹੱਥ ਨਾਲ ਤੋੜ ਕੇ ਥੋੜਾ ਜਿਹਾ ਬਰੀਕ-ਬਰੀਕ ਕੁੱਟ ਲੈਣਾ ਆਪਾਂ ਜੀ ਕੁੱਟਣਾ ਪਹਿਲਾਂ ਹਾਂਜੀ ਇਹਨੂੰ ਕੁੱਟ ਕੇ ਨਾ ਬਰੀਕ ਰਸ ਜਿਆ ਕੱਢ ਲੈਣਾ ਹਾਂਜੀ ਰਸ ਜਿਆ ਕੱਢ ਕੇ ਇਹਨੂੰ ਬਰੀਕ ਕਰ ਲੈਣਾ ਇਦਾਂ ਦੇਖੋ ਆਈਦਾ ਨਾ ਹੱਸ ਕੇ ਨਾ ਬਰੀਕ ਕਰਕੇ ਇਨੂੰ ਮੜ ਕੇ ਦੋ ਗਲਾਸ ਪਾਣੀ ਦੇ ਲੈ ਕੇ ਬੱਡੇ ਵਿੱਚ ਪਾ ਲੈਣੇ ਤੇ ਪੈਨ ਦੇ ਵਿੱਚ ਆ ਦੇਖੋ ਦੋ ਪਾ ਲਓ ਜਾਂ ਡੇਢ ਪਾ ਲਓ ਡੇਢ ਪਾ ਲਓ ਤੇ ਇੱਕ ਰਹਿਣਾ ਚਾਹੀਦਾ ਫਿਰ ਆਪਾਂ ਦੇਖੋ ਡੇਢ ਪਾ ਲੈਣੇ ਜੀ ਅੱਧਾ ਗਲਾਸ ਉੱਪਰ ਹੋਰ ਪਾ ਲੈਣੇ ਡੇਢ ਗਲਾਸ ਹੋ ਗਿਆ ਜੀ ਠੀਕ ਹੈ ਡੇਢ ਗਲਾਸ ਪਾ ਕੇ ਇਹਨੂੰ ਮੜ ਕੇ ਆਪਾਂ ਪਾਣੀ ਨੂੰ ਗਰਮ ਕਰ ਲੈਣਾ ਜੀ ਮਤਲਬ ਪੌਣਾ ਇੱਕ ਗਲਾਸ ਰਹਿ ਜੇ ਅੱਧਾ ਇੱਕ ਗਲਾਸ ਹਾਂ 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 ਪੌਣਾ ਰਹਿ ਜੇ ਜਾਂਦਾ ਰਹਿ ਜੇ ਠੀਕ ਹੈ ਇਹ ਪਹਿਲਾਂ ਹੁਣ ਤੁਸੀਂ ਪੱਤੇ ਕੁੱਟਲੇ ਨੇ ਕੁੱਟ ਕੇ ਪਾਣੀ ਗਰਮ ਹੋਣਾ ਰੱਖ ਦਿੱਤਾ। ਹਾਂਜੀ ਪਾਣੀ ਗਰਮ ਹੋਣਾ ਰੱਖ ਦਿੱਤਾ। ਇਹਨੂੰ ਆਪਾਂ ਪੱਤਿਆਂ ਨੂੰ ਇਹਦੇ ਵਿੱਚ ਕੱਢ ਲੈਨੇ ਇੱਕ ਵਾਰੀ ਬੌਲ ਦੇ ਵਿੱਚ ਕੱਢ ਕੇ। ਕੁੱਟੇ ਹੋਏ ਨੇ ਹਲਕੇ। ਹਾਂਜੀ ਹਾਂਜੀ ਹਲਕੇ ਹਲਕੇ ਕੁੱਟ ਕੇ ਕਿਉਂਕਿ ਸਾਰੇ ਫਿਰ ਜਿਹੜੇ ਇਨਗਰੀਡੀਐਂਟਸ ਆ ਉਹ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਆ ਜਾਣਗੇ ਜੇ ਕੁੱਟ ਲਵਾਂਗੇ ਥੋੜਾ ਥੋੜਾ। ਠੀਕ ਹੈ। ਇਹਦੇ ਵਿੱਚ ਥੋੜਾ ਜੀ ਆਪਾਂ ਜੋ ਪੰਜ ਤੋਂ 6 ਦਾਣੇ ਕਾਲੀ ਮਿਰਚ ਦੇ ਪਾਉਣੇ ਆ ਜੀ ਆ ਦੇਖੋ ਇੰਨੇ ਕੋ ਇਹ ਪਾ ਲੈ ਜਿੱਥੇ। ਇਸ ਤੋਂ ਅੱਗੇ ਲੌਂਗ ਹੈਗਾ ਲੌਂਗ ਦੇ 2 ਪੀਸ ਹੀ ਪਾਉਣੇ ਆ ਜੀ 2 ਜਾਂ 3 ਪਾ ਲਓ ਬਸ 2 ਬਹੁਤ ਆ ਠੀਕ ਹੈ ਛੋਟਾ ਜਿਹਾ ਟੁਕੜਾ ਇੱਕ ਅਦਾਲ ਚੀਨੀ ਦਾ ਜੀ ਇੰਨਾ ਕੁ ਜੀ ਹਾਂ ਜੀ ਇੰਨਾ ਕੁ ਠੀਕ ਹੋ ਗਿਆ ਜੀ ਇੱਕ ਹੋ ਗਿਆ ਜੀ ਛੋਟਾ ਜਿਹਾ 1 ਇੰਚ ਦਾ ਟੁਕੜਾ ਆਪਣਾ ਅਦਰਕ ਦਾ ਪਾ ਲੈਣਾ ਜੀ ਠੀਕ ਹੈ ਇੰਨਾ ਕੁ ਇੰਨਾ ਕੁ ਅਦਰਕ ਪਾਉਣਾ ਜੀ ਆ ਦੇਖੋ ਜੀ ਠੀਕ ਹੈ ਅਦਰਕ ਪਾ ਲਿਆ ਜੀ ਇਸ ਤੋਂ ਅੱਗੇ ਆ ਗਿਆ ਆਪਣੇ ਅਮਰੂਦ ਦੇ ਪੱਤੇ ਤਾਂ ਆਪਾਂ ਇ ਲੈ ਲੈ ਆ ਹੁਣ ਜਦੋਂ ਪਾਣੀ ਗਰਮ ਹੋ ਗਿਆ ਪਹਿਲਾਂ ਆਪਾਂ ਅਮਰੂਦ ਦੇ ਪੱਤੇ ਹੀ ਪਾਉਣੇ ਆਂ ਦੇ ਵਿੱਚ ਠੀਕ ਹੈ ਪਾਣੀ ਗਰਮ ਹੋ ਗਿਆ ਜਦੋਂ ਦੇਖੋ ਅਮਰੂਦ ਦੇ ਪੱਤੇ ਵਿੱਚ ਪਾ ਦਿੰਦੇ ਹਾਂ ਅਮਰੂਦ ਦੇ ਪੱਤੇ ਜਿੱਦਾਂ ਜਿੱਦਾਂ 5 ਮਿੰਟ ਆਪ ਅਮਰੂਦ ਦੇ ਪੱਤਿਆਂ ਨੂੰ ਕੱਲਿਆਂ ਪਹਿਲਾਂ ਉਬਲਣ ਦੇਣਾ ਵਾ ਠੀਕ ਹੈ ਠੀਕ ਹੈ ਜੀ ਮਤਲਬ ਇਹ ਨਹੀਂ ਹੈਗਾ ਵੀ ਆਪਾਂ ਨੇ ਸਾਰਾ ਕੁਝ ਨਾਲ ਹੀ ਸਿੱਟ ਦੇਣਾ ਨਾਲ ਦੀ ਨਾਲ ਨਹੀਂ ਪਹਿਲਾਂ ਅਮਰੂਦ ਦੇ ਪੱਤੇ ਹੀ ਉਬਲਣਗੇ 5 ਮਿੰਟ ਠੀਕ ਹੈ ਜੀ ਜਿੱਦਾਂ ਜਿੱਦਾਂ ਜਦੋਂ ਬਾਲਾਂ ਨੂੰ 5 ਮਿੰਟ ਆ ਗਿਆ ਫਿਰ ਆਪਾਂ ਦੂਸਰੀਆਂ ਚੀਜ਼ਾਂ ਨਾਲ ਕੁੱਟ ਕੇ ਨਾ ਦੇਖੋ ਅੱਛਾ ਇਹ ਵੀ ਕੁੱਟਣੀਆਂ ਨੇ ਹਾਂ ਜੀ ਇਹ ਵੀ ਕੁੱਟੇ ਨਹੀਂ ਪਾਉਣੀਆਂ ਨਹੀਂ ਸਿੱਧੀਆਂ ਨਹੀਂ ਪਾਉਣੀਆਂ ਕੁੱਟਿਆ ਫਿਰ ਫਰੂਕੀ ਸਾਬੇ ਦਾ ਪੂਰਾ ਅਸਰ ਪੂਰਾ ਅਸਰ ਨਿਕਲੂਗਾ ਫੇਰ ਹੀ ਕਾੜਾ ਸਹੀ ਤਿਆਰ ਹੋਣਾ ਕਾੜਾ ਆਪਾਂ ਇਸੇ ਕਰੇ ਹਰ ਇੱਕ ਵੀਡੀਓ ਦੇ ਵਿੱਚ ਇਹਦੀ ਵਿਧੀ ਆਪਾਂ ਦੱਸਦੇ ਹਾਂ ਕਿੰਦਾ ਤਿਆਰ ਕਰਨਾ ਮੈਨੂੰ ਜਦੋਂ ਪੂਰੀ ਵਿਧੀ ਨਾਲ ਦਸੀ ਆਪ ਦੇ ਵੱਲੋਂ ਤਬ ਪੂਰੀ ਕੋਸ਼ਿਸ਼ ਕਰਦੇ ਆਂ ਵੀ ਦਰਸ਼ਕਾਂ ਨੂੰ ਪੂਰਾ ਪਤਾ ਲੱਗ ਜਾਵੇ ਸਾਨੂੰ ਪੁੱਛਣ ਦੇ ਨਾਲ ਲੋਡ ਨਾ ਹੀ ਪਵੇ ਵੈਸੇ ਤਾਂ ਆਪਣੀਆਂ ਜਿੰਨੀਆਂ ਵੀ ਵੀਡੀਓ ਹੁਣ ਤੱਕ ਕੀਤੀਆਂ ਕਿ ਕਪਲੇਟ ਵਾਲੀ ਆਈ ਨਹੀਂ ਵੀ ਪਤਾ ਨਹੀਂ ਲੱਗਾ ਡਾਕਟਰ ਸਾਹਿਬ ਕਿੰਦਾ ਕੁੱਟਣਾ ਵਾ ਕਿੰਨੀ ਕਿੰਨਾ ਸਮਾਨ ਪਾਉਣਾ ਵਾ ਇੱਕ ਜਿਹੜਾ ਮੈਂ ਯੂਜ਼ ਕਰਨਾ ਦੇਖੋ ਜੀ ਕੁੱਟਿਆ ਗਿਆ ਦਲਡਫੜ ਹੋ ਗਿਆ ਠੀਕ ਹੈ ਤੇ ਉਧਰ ਮੈਨੂੰ ਲੱਗਦਾ ਜੀ ਉਹ ਵੀ ਉਬਲਣਾ ਸ਼ੁਰੂ ਹੋ ਗਏ ਨੇ ਪੱਤੇ ਸਾਡੇ ਉਬਲਣਾ ਸ਼ੁਰੂ ਹੋ ਗਿਆ ਜੀ ਜੀ ਹਾਂ ਜੀ ਉਬਰ ਹੈ ਜੀ ਦੜਫੜੇ ਨੂੰ ਕਰਕੇ ਜਦੋਂ ਥੋੜਾ ਜਿਹਾ ਵਾਲਾ ਆ ਜਾਏਗਾ ਪਾਣੀ ਦਾ ਥੋੜੇ ਪੱਤੇ ਉਬਲਨੇ ਸ਼ੁਰੂ ਹੋ ਜਾਣਗੇ ਠੀਕ ਹੈ ਠੀਕ ਹੈ ਕਿਉਂਕਿ ਸਾਡੇ ਕੋਲ ਟਾਈਮ ਹਮੇਸ਼ਾ ਹੀ ਘੱਟ ਹੁੰਦਾ ਨਹੀਂ ਵੀਡੀਓ ਲੰਮੀ ਬਣ ਜਾਂਦੀ ਹੈ ਅਸੀਂ ਇਸ ਕਰਕੇ ਤੁਹਾਨੂੰ ਸ਼ਾਰਟ ਦੇ ਵਿੱਚ ਸਾਰੀ ਚੀਜ਼ ਸਮਝਾ ਦੰਨੇ ਆ ਜਿਵੇਂ ਹੀ ਪੱਤੇ ਉਬਲਨੇ ਸ਼ੁਰੂ ਹੋਣਗੇ ਤਾਂ ਨਾਲ ਦੀ ਨਾਲ ਤੁਸੀਂ ਜਿਹੜਾ ਇਹ ਜਿਹੜਾ ਕਾਲੀ ਮਿਰਚ ਦਾਲਚੀਨੀ ਅਦਰਕ ਔਰ ਲੌਂਗ ਦਾ ਜਿਹੜਾ ਮਿਸ਼ਰਣ ਹੈਗਾ ਬਣਾਇਆ ਉਹਦੇ ਵਿੱਚ ਪਾ ਦੇਣਾ ਹੈ ਦੇਖੋ ਤੁਸੀਂ ਡਾਕਟਰ ਸਾਹਿਬ ਨੇ ਸਾਰੀਆਂ ਚੀਜ਼ਾਂ ਦਰੜ ਕਰਕੇ ਮੋਟੀ-ਮੋਟੀ ਕੁੱਟ ਕੇ ਇਹਦੇ ਵਿੱਚ ਪਾ ਦਿੱਤੀਆਂ ਨੇ ਪਾਣੀ ਵੀ ਬੋਲਣ ਲੱਗਪਗ ਲੱਗਪਗ ਜਿਹੜਾ ਉਹ ਸ਼ੁਰੂ ਹੋ ਗਿਆ ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ ਆ ਦੇਖੋ ਪਾਣੀ ਹੁਣ ਹਲਕਾ ਹਲਕਾ ਉੱਭਰ ਰਿਹਾ ਇਹਨੂੰ ਹਲਕਾ ਜਿਹਾ ਥੋੜਾ ਆਪਾਂ ਹਲਾਵਾਂਗੇ ਇਹਨੂੰ ਠੀਕ ਹੈ ਜੀ ਹਿਲਾਈ ਜਾਵਾਂਗੇ ਜਿੱਦਾਂ ਜਿੱਦਾਂ ਪਾਣੀ ਹਲਕੀ ਅੱਗ ਤੇ ਆਪਾਂ ਇਹਨੂੰ ਉਬਾਲਣਾ ਵਾ ਠੀਕ ਹੈ ਲੋ ਫਲੇਮ ਤੇ ਰੱਖਣਾ ਲੋ ਫਲੇਮ ਤੇ ਉਬਾਲੀ ਜਾਣਾ ਇਹਨੂੰ 10 ਮਿੰਟ ਉਬਾਲਣਾ ਵਾ ਪਹਿਲੋ ਅਮਰੂਦ ਦੇ ਪੱਤੇ 5 ਮਿੰਟ ਵਾਲਣੇ ਅਜ ਕੱਲੇ ਬਾਦ ਚ ਫਿਰ ਜਦੋਂ ਆਪਾਂ ਆ ਦਾਲ ਚੀਨੀ ਵਗੈਰਾ ਲੌਂਗ ਕਾਲੀ ਮਰਚ ਪਾਤੀ ਫਿਰ ਆਪਾਂ ਇਹਨੂੰ 10 ਮਿੰਟ ਹੋਰ ਬਾਲਣਾ ਵਾ ਫਿਰ ਪਾਣੀ ਅੱਧਾ ਰਹਿ ਜਾਊਗਾ ਜਦੋਂ ਅੱਧਾ ਪਾਣੀ ਰਹਿ ਗਿਆ ਫਿਰ ਇਹਨੂੰ ਆਪਾਂ ਛਾਣ ਕੇ ਜਿਹੜਾ ਹੈਗਾ ਵਾ ਸਿਪ ਸਿਪ ਪੀਣਾ ਵਾ ਠੀਕ ਹੈ ਇਹਨੂੰ ਮਤਲਬ ਠੰਡਾ ਕਰਕੇ ਪੀਣਾ ਜਾਂ ਗਰਮ ਗਰਮੀ ਪੀਣਾ ਜੀ ਨਹੀਂ ਕੋਸਾ ਕੋਸਾ ਪੀਣਾ ਫਰੂਕੀ ਸਾਹਿਬ ਜਿੱਦਾਂ ਆਪਾਂ ਚਾਹ ਪੀਂਦੇ ਨਾ ਇੱਕ ਘੋਟ ਹੌਲੀ ਮਤਲਬ ਐ ਵੀ ਨਹੀਂ ਹੈਗਾ ਵੀ ਆਪਣਾ ਮੂੰਹ ਜਲ ਜੇ ਏਵਨ ਹੋਵੇ ਵੀ ਇਹ ਠੰਡਈ ਹੋ ਜੇ ਨਹੀਂ ਦਰਮਿਆਨਾ ਗਰਮ ਹੋਵੇ ਜ਼ਿਆਦਾ ਵੀ ਗਰਮ ਨਾ ਹੋਵੇ ਤੇ ਚਾਹ ਵਾਂਗੂ ਪੀਣਾ ਜਿੱਦਾਂ ਜਿੰਨਾ ਹੌਲੀ ਪੀਵਾਂਗੇ ਉਨਾ ਹੀ ਜ਼ਿਆਦਾ ਆਪਣੇ ਫੇਫੜਿਆਂ ਨੂੰ ਜਿਹੜਾ ਹੈਗਾ ਰਾਹਤ ਮਿਲੂਗੀ ਪ੍ਰਾਣੇ ਤੋਂ ਪ੍ਰਾਣੇ ਇਹ ਬਲਗਮ ਰੇਸ਼ਾ ਬਾਹਰ ਆ ਜੂਗਾ ਕੋਈ ਜੀ ਮੈਨ ਲੱਗਦਾ ਜੀ ਬਿਲਕੁਲ ਤਿਆਰ ਵਰ ਤਿਆਰ ਹੈ ਅਸੀਂ 10 20 ਮਿੰਟ ਜਿਹੜਾ ਉਹ ਨਹੀਂ ਇੱਥੇ ਕਰ ਸਕਦੇ ਕਿਉਂਕਿ ਵੀਡੀਓ ਲੰਮੀ ਹੋ ਜਾਂਦੀ ਹੈ ਇੱਕਦਮ ਤੁਹਾਨੂੰ ਤਰੀਕਾ ਇਹ ਅਸੀਂ ਉਹ ਸਮਝਾ ਦਿੰਦਾ ਕਿ ਕਿਸ ਤਰੀਕੇ ਨਾਲ ਜਿਹੜਾ ਬਣਨਾ ਹੈ ਇਹ ਤਾਂ ਰੰਗ ਵੀ ਚੇਂਜ ਕਰ ਗਿਆ ਜੀ ਮਿੰਟੋ ਮਿੰਟੋ ਹਾਂ ਜੀ ਬਿਲਕੁਲ ਜੀ ਬਿਲਕੁਲ ਇਨਗਰੀਡੀਅੰਟਸ ਵੇਖ ਲਓ ਇਹਦੇ ਵਿੱਚ ਕਿੰਨੇ ਆਪਾਂ ਟਾਪ ਕਲਾਸ ਦੇ ਪਾਏ ਨੇ ਠੀਕ ਹੋ ਗਿਆ ਜੀ ਆ ਦੇਖੋ ਰੰਗ ਚੇਜ ਹੋ ਰਿਹਾ ਫ੍ਰੈਗਰੈਂਸ ਵੀ ਬੜੀ ਜ਼ਬਰਦਸਤ ਆਉਣ ਲੱਗੀ ਮਰੂ ਦੇ ਪੱਤੇ ਸਾਰੀਆਂ ਚੀਜ਼ਾਂ ਹੀ ਫ੍ਰੈਗਰੈਂਸ ਵਾਲੀਆਂ ਅਦਰਕ ਦਾਲਚੀਨੀ ਆ ਲੌਂਗ ਆ ਕਾਲੀ ਮਿਰਚ ਸਾਰਿਆਂ ਦੀ ਫ੍ਰੈਗਰੈਂਸ ਹੀ ਆਊਗੀ ਇਹਦੀ ਕੀ ਹੋ ਗਿਆ ਜੀ ਤੇ ਚਲੋ ਇਹ ਉਬਲ ਗਿਆ ਜੀ ਹੁਣ ਜਦੋਂ ਅਸੀਂ ਤੁਹਾਨੂੰ ਵਾਰ-ਵਾਰ ਇਹੀ ਗੱਲ ਦੱਸ ਰਹੇ ਹਾਂ ਕਿ ਜਦੋਂ ਤੁਸੀਂ 2 ਗਲਾਸ ਪਾਏ ਨੇ ਤਾਂ ਉਹਦਾ 1 ਗਲਾਸ ਅਗਰ ਤੁਸੀਂ 1.5 ਗਲਾਸ ਪਾਇਆ ਤਾਂ ਉਹਦਾ ਪੌਣਾ ਗਲਾਸ ਜੇ ਤੁਸੀਂ 1 ਗਲਾਸ ਪਾਇਆ ਤਾਂ ਉਹਦਾ ਅੱਧਾ ਗਲਾਸ ਜਦੋਂ ਤੱਕ ਨਹੀਂ ਰੰਦਾ ਉਦੋਂ ਤੱਕ ਇਹਨੂੰ ਐਸੇ ਤਰੀਕੇ ਨਾਲ ਇਹ ਉਬਲ ਗਿਆ ਜੀ ਉਸ ਤੋਂ ਬਾਅਦ ਫਿਰ ਕੀ ਕਰਨੇ ਇਹ ਬਲਗਆ ਫਰੂਕੀ ਸਾਹਿਬ ਇਹਨੂੰ ਫਿਰ ਆਪਾਂ ਹੁਣ ਗਲਾਸ ਦੇ ਵਿੱਚ ਜਿਹੜਾ ਹੈਗਾ ਛਾਨ ਲੈਣਾ ਵਾ। ਵਾਹ ਜੀ ਬਈ ਦੇ ਚ ਫ੍ਰੈਗਰੈਂਸੀ ਸਾਰੇ ਕਲੀਨਿਕ ਚ ਫ੍ਰੈਗਰੈਂਸੀ ਫ੍ਰੈਗਰੈਂਸ ਹੋਗੀ। ਬਹੁਤ ਬੜੀਆ ਫ੍ਰੀ ਫ੍ਰੈਗਰੈਂਸੀ ਚ ਆ ਰਹੀ ਏ। ਕਿਉਂਕਿ ਹੈ ਹੀ ਨੇਚਰਲ ਆ ਕੜਾ ਆ ਦੇਖੋ। ਜਿਵੇਂ ਜਿਵੇਂ ਇੱਕ ਘਟਾ ਅੰਦਰ ਜਾਊਗੀ ਜਿਵੇਂ ਆਪਾਂ ਕਿਹਾ ਉਵੇਂ ਹੀ ਹੋਊਗਾ। ਜਿੱਦਾਂ ਜਾਇਕੇ ਕੋਟ ਅੰਦਰ ਜਾਈ ਜਾਊਗੀ ਤੇ ਨਾਲ ਦੀ ਨਾਲ ਪੇਸ਼ੈਂਟ ਨੂੰ ਰਾਹਤ ਮਿਲਦੀ ਸ਼ੁਰੂ ਹੋ ਜੂਗੀ ਜਿੰਨਾ ਮਰਜੀ ਪ੍ਰਾਣਾ ਹੋਵੇ ਆ ਦੇਖੋ ਜੀ ਪੌਣਾ ਗਲਾਸ ਰਹਿ ਗਿਆ ਹੁਣੇ ਠੀਕ ਹੈ ਡੇਢ ਗਲਾਸ ਆਪਾਂ ਪਾਇਆ ਸੀ ਪੌਣਾ ਗਲਾਸ ਰਹਿ ਗਿਆ ਇਹਨੂੰ ਬਸ ਕੋਸੇ ਨੂੰ ਆਪਾਂ ਸਿੱਪ ਸਿੱਪ ਪੀਣਾ ਵਾ ਅੱਛਾ ਤੇ ਡਾਕਟਰ ਸਾਹਿਬ ਤੁਸੀਂ ਕਹਿ ਰਹੇ ਸੀ ਵੀ ਬੱਚਿਆਂ ਤੋਂ ਜਿਹੜੇ ਸਾਲ ਦੇ ਘਟ ਨੇ ਇਹ ਸ਼ਾਇਦ ਵੀ ਪਾਇਆ ਜਾ ਸਕਦਾ ਹਾਂਜੀ ਤੇ ਸ਼ਹਿਦ ਪਾਇਆ ਜਾ ਸਕਦਾ ਬਾਕੀ ਜੇ ਸ਼ਹਿਦ ਪਾਉਣਾ ਵਾ ਫਿਰ 1 ਸਾਲ ਤੋਂ ਛੋਟੇ ਬੱਚੇ ਨੂੰ ਨਹੀਂ ਦੇਣਾਗਾ ਜੇ ਗੁੜ ਪਾਇਆ ਜੇ ਗੁੜ ਪਾ ਲਈ ਫਿਰ ਦੇਸ ਹਾਂਜੀ ਜੇ ਗੁੜ ਪਾਇਆ ਜਾਵੇ ਫਿਰ ਆਪਾਂ ਦੇ ਸਕਦੇ ਹਾਂ ਜੀ ਹਾਂਜੀ ਗੁੜ ਦਾ ਵੀ ਨੂੰ ਤੁਸੀਂ ਲੋੜ ਅਨਸਾਰ ਪਾ ਸਕਦੇ ਹੋ ਜਿੰਨਾ ਮਿੱਠਾ ਤੁਹਾਨੂੰ ਪਸੰਦ ਆ ਜੇ 슈ਗਰ ਦੇ ਮਰੀਜ਼ ਉਹ ਵੈਸੇ ਹੀ ਪੀ ਸਕਦੇ ਆ ਅਸੀਂ ਪਾ ਕੇ ਦਿਖਾਈ ਦਈਏ ਫਿਰ ਡਾਕਟਰ ਸਾਹਿਬ ਅਸੀਂ ਵੀ ਟੈਸਟ ਕਰ ਲਾਂਗੇ ਹਾਂਜੀ ਹਾਂਜੀ ਲੋ ਜੀ ਜੀ ਤੁਸੀਂ ਦੇਖੋ ਗੁੜ ਦਾ ਇੰਨਾ ਪੀਸ ਪਾਉਣਾ ਜੀ ਅੱਛਾ ਜੀ ਬਸ ਇਹ ਬਹੁਤ ਅਦਲ ਮਿੱਠਾ ਲੋੜ ਅਨਸਾਰ ਹੁੰਦਾ ਕਿ ਕਿ ਲੋੜ ਅਨਸਾਰ ਪਾ ਸਕਦੇ ਬੰਦੇ ਰੈਸਪੀਰੇਟਰੀ ਟਰੈਕ ਨੂੰ ਵੀ ਸਾਫ਼ ਕਰਦਾ ਗੁੜ ਵੀ ਗੁੜ ਤਾਂ ਵੈਸੇ ਵੀ ਖਾ ਰਿਆ ਜਾਵੇ ਤੇ ਬੰਦੇ ਨੂੰ ਖਾਂ ਕੇ ਜੁਕਾਮ ਵੈਸੇ ਹੀ ਰਾਹਤ ਮਿਲ ਜਾਂਦੀ ਹੈ ਕੀ ਆ ਬਤ ਹਾਂਜੀ ਜੀ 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 ਚਲੋ ਸੋ ਤੁਸੀਂ ਦੇਖੋ ਇਹ ਤਸਵੀਰਾਂ ਹੈਗੀਆਂ ਜਿਹੜਾ ਤੁਹਾਨੂੰ ਅਸੀਂ ਦਿਖਾਈਆਂ ਨੇ ਬਾਕੀ ਤੁਹਾਡੇ ਜਿਹੜੇ ਤੁਸੀਂ ਆ ਦਿਖਾਇਆ ਜੀ ਅਸੂੜੇ ਦਾ ਅਰਕ ਦਿਖਾਇਆ ਤੁਸੀਂ ਔਰ ਤੁਸੀਂ ਇਹ ਕਾਲੀ ਮਿਰਚ ਜਵੈਨ ਵਾਲਾ ਜਿਹੜਾ ਸਿਰਫ ਤੁਸੀਂ ਦਿਖਾਇਆ ਇਹ ਵੀ ਇੰਨੇ ਹੀ ਕੰਮ ਕਰੂਗਾ ਜੀ हां जी हां जी ਇਸ ਤੋਂ ਜ਼ਿਆਦਾ ਕਰੋਗੇ ਜਿਹੜੇ ਨੂੰ ਪੇਸ਼ੈਂਟ ਦੱਸਣ ਫੋਨ ਆਦਾ ਨੁਸਖਿਆਂ ਨਾਲ ਸਾਨੂੰ ਫਰਕ ਨਹੀਂ ਪਿਆ ਘੱਟ ਫਰਕ ਪਿਆ ਜੀ ਕਿਉਂਕਿ ਫਰੂਕੀ ਸਾਹਿਬ ਜਿਹੜੇ ਅਰਕ ਹੁੰਦੇ ਹਨ ਨਾ ਅਰਕ ਤਾਂ ਫਿਰ ਸਿਰਾਈ ਹੁੰਦੇ ਆ ਅਰਕ ਤਾਂ ਦੇਖੋ ਕਿੰਨੇ ਜ਼ਿਆਦਾ ਆਪ ਪੇੜ ਪੌਦਿਆਂ ਦੇ ਜਿਹੜੇ ਜਿਹੜੋਂ ਉਹ ਵਾਲਾਂਗੇ ਤਾਂ ਫਿਰ ਕਿੰਨਾ ਕਰਕੇ ਤਿਆਰ ਹੋਊਗਾ ਤਾਂ ਹੀ ਤਾਂ ਚੰਦ ਡ੍ਰੌਪ ਕੰਮ ਕਰ ਜਾਂਦੀਆਂ ਨੇ ਵੱਡੇ ਵੱਡੇ ਕਿੰਨੇ ਇਹਦੇ ਕਿੰਨੇ ਡ੍ਰੌਪ ਲੈਣੇ ਨੇ ਜੀ ਜਿਹੜੀ ਅਰਕ ਹੁੰਦੇ ਜੀ ਇਹ ਜਿਹਦਾ ਅਰਕ ਅਡੂਸਾ ਦਾ ਅਰਕ ਆ ਜੀ ਇਹਨਾਂ ਦੇ ਤਾਂ 20 ਡ੍ਰੌਪ ਹੀ ਲੈਣੇ ਆ ਜੀ 20 ਡ੍ਰੌਪ ਸਵੇਰੇ 20 ਡ੍ਰੌਪ ਸ਼ਾਮ ਜੇ ਕੋਈ ਜ਼ਿਆਦਾ ਜਿਵੇਂ ਕਿਸੇ ਨੂੰ ਕ੍ਰੋਨਿਕਲ ਪ੍ਰੋਬਲਮ ਆ ਵੀ ਦਮਾ ਬਣ ਚੁੱਕਿਆ ਖਾਂਗੇ ਤਾਂ ਅੱਗੇ ਜਾ ਕੇ ਦਮਾ ਬਣ ਜਾਂਦਾ ਜਦੋਂ ਆਪਾਂ ਸਾਹ ਦਮੇ ਨੂੰ ਵੀ ਕੰਮ ਕਰੂਗਾ ਜੀ ਇਹਨੂੰ ਉਸਕਾ ਦਮੇ ਨੂੰ ਨੁਸਖਾ ਕੰਮ ਕਰੂਗਾ ਪੂਰਾ ਜੀ ਦਮੇ ਦੇ ਵਿੱਚ ਅਸੀਂ ਫਿਰ ਅਡੂਸਾ ਦਾ ਜਿਹੜਾ ਅਰਕਾ 20 ਡ੍ਰੌਪ ਨਾਲ ਪਿੱਪਲੀ ਦਾ ਅਰਕ ਦਿੰਨੇ ਆ ਪਹਿਲਾਂ ਵੀ ਆਪਾਂ ਦੱਸਿਆ ਸੀਗਾ ਤੁਸੀਂ ਦੇਖਿਆ ਆਪਣੇ ਪੇਸ਼ੈਂਟ ਜਿਹੜੇ ਇੱਥੇ ਤੁਸੀਂ ਆਉਂਨੇ ਹੋ ਤੁਸੀਂ ਦੇਖਦੇ ਕਿੰਨੇ-ਕਿੰਨੇ ਪੁਰਾਣੇ ਪੇਸ਼ੈਂਟ 20-20 ਦਿਨ ਦੇ ਵਿੱਚ ਠੀਕ ਹੋ ਜਾਂਦੇ ਆ ਉਹ ਜਿਹੜਾ ਸਰਪ ਹੁੰਦਾ ਜੀ ਇਹਨੂੰ ਤੁਸੀਂ ਜਿੱਦਾਂ ਪਾਣੀ ਲੈ ਕੇ ਇੰਨਾ ਕੁ ਦਿਖਾਈ ਦੇਣਿਆ ਪਤਨ ਠੀਕ ਹੈ ਜੀ ਠੀਕ ਹੈ ਕੋਸਾ ਪਾਣੀ ਲੈਣਾ ਦਰਸ਼ਕਾਂ ਨੂੰ ਬੇਨਤੀ ਹੈ ਠੀਕ ਹੈ ਬਾਕੀ ਆ ਦੇਖੋ ਇੰਨਾ ਕੁ ਪਾਣੀ ਲੈ ਕੇ ਠੀਕ ਹੈ ਜੀ ਇਹਨੂੰ ਆਪਾਂ ਡੇਢ ਤੋਂ 2 ਚਮਚ ਪਾਉਣੇ ਜਿੱਦਾਂ ਆਪਾਂ ਹੈਲੋਪੈਥੀ ਹੈਗੇ ਸਰਪ ਲੈ ਰਹੇ ਆ ਮੈਡੀਕਲ ਸਟੋਰਾਂ ਤੋਂ ਉਹ ਨਹੀਂ ਹੈਗਾ ਨੈਚੁਰਲ ਸਾਡਾੜਾ ਹੈਗਾ ਇਹ ਸਰਪ ਆ ਦੇਖੋ ਬਸ ਇੰਨਾ ਕੁ ਇੰਨਾ ਕੁ ਲੈਣਾ ਇੱਕ ਚਮਚਾ ਕਰੂ ਪੂਰਾ ਕੰਮ ਕਰੂਗਾ ਜੀ ਇੱਕ ਚਮਚਾ ਨਾਲ ਜਿੱਦਾਂ ਪਾ ਕੇ ਨੁਸਖੇ ਦਾ ਘੁੱਟ ਭਰ ਦਿਆਂ ਜਿੱਦਾਂ ਇਹਦੇ ਦੀ ਘੁੱਟ ਪਰਾਂਗੇ ਨਾਲ ਹੀ ਨਾ ਸਾਤੀ ਸਾਫ਼ ਹੋ ਜੂਗੀ ਆਕਸੀਜਨ ਲੈਵਲ ਵਾਜੂਗਾ ਫੇਫੜਿਆਂ ਦੇ ਵਿੱਚ ਇਹਰ ਕਿੰਨਾ ਕੰਮ ਕਰਦਾ ਜੀ ਦੇਖੋ ਕੋਈ ਤਾਂ ਅਸੀਂ ਲਿਖੇ ਹੋਏ ਇਹਦੇ ਉੱਪਰ ਕੋਈ ਸਾਰੇ ਲਿਖੇ ਜੀ 45 ਤੋਂ ਪਲੱਸ ਇਹਦੇ ਵਿੱਚ ਜਿਹੜੀ ਚੜੀ ਬੂਟੀਆਂ ਦਾ ਮਿਸ਼ਰਣ ਹੈ ਠੀਕ ਹੈ ਮੇਨ ਚ ਕਾਲੀ ਮਿਰਚ ਓ ਜੁਆਇਨ ਮਲਠੀ ਆ ਹਾਂਜੀ ਜੀ ਜੀ ਅੱਛਾ ਤੇ ਫਿਰ ਡਾਕਟਰ ਸਾਹਿਬ ਅੱਜ ਜਿਹੜੇ ਲੋਕ ਇੱਥੇ ਆਏ ਨੇ ਹੁਣ ਤੁਸੀਂ ਬਹੁਤ ਬਹੁਤ ਧੰਨਵਾਦ ਤੁਸੀਂ ਬਹੁਤ ਘੈਂਟ ਵਾਲਾ ਨੁਸਖਾ ਸਾਨੂੰ ਦਿੱਤਾ ਹੈ ਸਮਝਾਇਆ ਕਿ ਕਿਸ ਤਰੀਕੇ ਨਾਲ ਦਾ ਇਸਤੇਮਾਲ ਕਰਨਾ ਔਰ ਕਿਹੜੇ ਕਿਹੜੇ ਲੋਕਾਂ ਦੇ ਤੁਹਾਡਾ ਨੁਸਖਾ ਫਾਰਮੂਲਾ ਕੰਮ ਕਰੇਗਾ ਜਿਹੜੇ ਲੋਕ ਕੁਛ ਆਏ ਨੇ ਹੁਣ ਅਸੀਂ ਉਹਨਾਂ ਨਾਲ ਵੀ ਗੱਲ ਕਰ ਸਕਦੇ ਹਾਂ ਜੀ ਬਿਲਕੁਲ ਜੀ ਬਿਲਕੁਲ ਤੁਸੀਂ ਗੱਲ ਕਰ ਸਕਦੇ ਹੋ ਕੁਛ ਆਪਣੇ ਅੰਦਰ ਪੇਸ਼ੈਂਟ ਬੈਠੇ ਹੋਏ ਕੁਛ ਪੁਰਾਣੇ ਕੁਛ ਨਵੇਂ ਤੁਸੀਂ ਗੱਲਬਾਤ ਕਰ ਸਕਦੇ ਹੋ ਜੀ ਜੀ ਚਲੋ ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਲਈ ਸੋ ਇਹ ਸਨ ਡਾਕਟਰ ਸੁਰਿੰਦਰਪਾਲ ਸ਼ਰਮਾ ਜੀ ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਆਪਣੀਆਂ ਦਿੱਕਤਾਂ ਪਰੇਸ਼ਾਨੀਆਂ ਜਿਹੜੀਆਂ ਖਾਂਸੀ ਨਾਲ ਸੰਬੰਧਿਤ ਦੂਰ ਕਰ ਸਕਦੇ ਹਾਂ ਕੁਝ ਕੁ ਲੋਕ ਵੀ ਹੈਗੇ ਨੇ ਜਿਹੜੇ ਇੱਥੇ ਦੂਰੋਂ ਆਏ ਹੋਏ ਨੇ ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਕੇ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਕੀ ਪ੍ਰੋਬਲਮ ਹੈ ਇੱਥੇ ਲੈ ਕੇ ਆਏ ਨੇ ਤੇ ਉਹ ਕੀ ਆਪਣੇ ਮਨ ਦੇ ਵਿੱਚ ਵਿਚਾਰ ਇੱਥੇ ਬਾਪੂ ਜੀ ਨੇ ਕਾਫੀ ਧੇਰ ਤੋਂ ਬੈਠੇ ਨੇ ਬਾਪੂ ਜੀ ਸੱਚ ਕਾਲ ਜੀ ਮੈਂ ਤੁਹਾਨੂੰ ਪਛਾਣ ਲਿਆ YouTube ਤੇ ਆਉਂਦੇ ਆ ਜੀ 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 ਕੀ ਨਾਮ ਤੁਹਾਡਾ ਕੈਪਟਨ ਪੱਕਾ ਸੇ ਅੱਛਾ ਕੈਪਟਨ ਸਾਹਿਬ ਇੱਥੇ ਕਿਵੇਂ ਇੱਥੇ ਮੈਂ ਮਸ਼ਰੀ ਮਜ਼ੀ ਲੈ ਕੇ ਆਇਆ ਤੇ ਸ਼੍ਰੀਮਤੀ ਨੂੰ ਲੈ ਕੇ ਆ ਕਿ ਪ੍ਰੋਬਲਮ ਲੈ ਕੇ ਆ ਕਿ ਤੁਸੀਂ ਉਹਨਾਂ ਦਾ ਸਿਰ ਸਿਰ ਤੇ ਵੀ ਥੋੜਾ ਜਿਆਦਾ ਪੱਸਾ ਵਾ ਥੋੜਾ ਜਿਆਦਾ ਅੱਛਾ ਠੀਕ ਨਹੀਂ ਕੰਮ ਕਰਦਾ ਰਾਤ ਨੂੰ ਸੌਣਾ ਬੜਾ ਮੁਸ਼ਕਲ ਹੋ ਜਾਂਦਾ ਅੱਛਾ ਜੀ ਤੇ ਮੋਢਿਆਂ ਤੋਂ ਦਰਦ ਹੁੰਦੀ ਆ ਚੂਲਿਆਂ ਤੇ ਖਾਸ ਕਰਕੇ ਦਰਦ ਹੁੰਦੀ ਆ ਪਿਸ਼ਾਬ ਦਾ ਥੋੜਾ ਜਿਹਾ ਫਰਕ ਪਿਆ ਨਹੀਂ ਅਜੇ ਅੱਛਾ ਅੱਛਾ ਤੇ ਤੁਸੀਂ ਤੇ ਫਿੱਟ ਹੋ ਤੇ ਸ਼੍ਰੀਮਤੀ ਜੀ ਨੂੰ ਇੰਨੀਆਂ ਪ੍ਰੋਬਲਮ ਮੇਰਾ ਪੇਟ ਨਹੀਂ ਸਾਫ ਹੁੰਦਾ ਮੈਂ ਇਸ ਕਰਕੇ ਆ ਪਹਿਲਾਂ ਮੈਂ ਸਭ ਫਸਟ ਕਾ ਟਾਈਮ ਜਾਂਦਾ ਫਿਰ ਸੈਕੰਡ ਅੱਧੇ ਘੰਟੇ ਬਾਅਦ ਫਿਰ ਪੌਣੇ ਘੰਟੇ ਬਾਅਦ ਫਿਰ ਇਤਾਂ ਹੁੰਦਾ ਹਮ ਇੱਥੇ ਫਿਰ ਕਿਵੇਂ ਪਹੁੰਚੇ ਤੁਸੀਂ ਅੱਜ ਕੈਪਟਨ ਸਾਹਿਬ ਯਾਰ ਤੁਹਾਂ ਕੰਡਿਆ ਨਹੀਂ ਕਿਵੇਂ ਪਤਾ ਕਿਵੇਂ ਲੱਗ ਤੁਹਾਨੂੰ ਨਹੀਂ ਲਿਖਿਆ ਸੀ ਅੱਛਾ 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 YouTube ਤੇ ਤੁਹਾਡਾ ਰਜਿਸਟਰ ਸਾਰਾ ਅੱਛਾ ਅੱਛਾ ਉਹ ਕਿਸੇ ਨਾਲ ਟੈਲੀਫੋਨ ਨੰਬਰ ਵੀ ਅੱਛਾ ਜੀ ਅੱਛਾ ਤੇ ਫਿਰ ਇਹਨਾਂ ਨਾਲ ਗੱਲ ਕੀਤੀ ਕੀ ਕਹਿੰਦੇ ਡਾਕਟਰ ਸਾਹਿਬ ਵੀ ਹੋ ਜਾਏਗਾ ਸੈਟ ਹਾਂ ਕੱਲ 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 ਕਿਤੇ ਟਾਈਟਰੀ ਹੁਣ ਅੱਛਾ ਜੀ ਤੇ ਉਹ ਟੈਲੀਫੋਨ ਦੇ ਕਹਿੰਦਾ ਤੁਸੀਂ ਇੱਥੇ ਆ ਜਾਓ ਇੱਕ ਵਾਰੀ ਬਖਾਲ ਦੋ ਫਿਰ ਤੁਹਾਨੂੰ ਪਾਰਸਲ ਕਰ ਦਿਆ ਕਰਾਂਗੇ ਜੀ ਜੀ ਚਲੋ ਬਹੁਤ ਬਹੁਤ ਸ਼ੁਕਰੀਆ ਕੁਝ ਕੁ ਲੋਕ ਹੈਗੇ ਨੇ ਜਿਹੜੇ ਇੱਥੇ ਪਹੁੰਚੇ ਹੋਏ ਨੇ ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਕੀ ਕੀ ਦਿੱਕਤਾਂ ਪਰੇਸ਼ਾਨੀਆਂ ਉਹ ਲੈ ਕੇ ਆਏ ਸੀ ਤੇ ਹੁਣ ਇੱਥੇ ਆ ਕੇ ਉਹਨਾਂ ਨੂੰ ਕਿੰਨੀ ਕੁ ਰਾਹਤ ਹੈ ਜਿਹੜੀ ਉਹ ਮਿਲੀ ਹੈ ਸਾਡੇ ਨਾਲ ਇੱਕ ਸਰਦਾਰ ਜੀ ਨੇ ਸੱਚ ਕੱਲ ਸਰ ਸੱਚੀ ਗੱਲ ਜੀ ਕੀ ਨਾਂ ਤੁਹਾਡਾ ਬਲਜੀਤ ਸਿੰਘ ਹੈ ਜੀ ਕਿੱਥੋਂ ਆਇਓ ਕੋਟੀ ਸੇਖਾ ਦੇ ਨਾਲ ਧਰਮ ਸਿੰਘ ਵਾਲਾ ਪਿੰਡ ਧਰਮ ਸਿੰਘ ਵਾਲਾ ਤੋਂ ਕੀ ਪ੍ਰੋਬਲਮ ਲੈ ਕੇ ਆਏ ਮੈਨੂੰ ਨਾ ਲੀਵਰ ਦੀ ਪ੍ਰੋਬਲਮ ਸੀਗੀ ਅੰਦਰ ਮਤਲਬ ਗੈਸ ਜਾਂ ਉਹ ਦਰਦ ਮਤਲਬ ਸੋਜ ਸੀ ਇੱਥੇ ਫਿਰ ਇਹਨਾਂ ਤੋਂ ਦਵਾਈ ਖਾਧੀ ਮੈਂ ਤੇ तकरीबन ਖਾਧੀ ਹੈ 2 ਕਮਹੀਨੇ ਦੇ ਕਰੀਬ ਅੱਛਾ ਜੀ ਤੇ ਹੁਣ ਮੈਂ तकरीबन ਤੇ ਕਿਵੇਂ ਹੁਣ ਸੈਟ ਹੈ ਬਿਲਕੁਲ ਠੀਕ ਹੋ ਅੱਛਾ ਕਦ ਦੀ ਪ੍ਰੋਬਲਮ ਕੋ ਦਿਸੀ ਤੁਹਾਨੂੰ ਪ੍ਰੋਬਲਮ ਵਾਪਸ ਹੀ ਹੇਰ ਤੋਂ ਸੀ ਇਹ ਪ੍ਰੋਬਲਮ ਨ ਹੋ ਗਈ ਸੀ ਕੋਈ 4-5 ਸਾਲ ਦੇ ਕਰੀਬ ਹੋ ਗਈ ਸੀ ਫਿਰ ਇਹਨਾਂ ਨੇ ਕੀ ਕੀਤਾ ਜੀ ਇਹਨਾਂ ਨੇ ਆ ਜਿਹੜੀ ਬੂੰਦਾ ਵਾਲੀ ਦਵਾਈ ਪਿਉਂਦੇ ਰਹਿ ਗਿਆ ਉਹੋ ਹੀ ਪਿੰਦੇ ਰਹੇ ਆ ਜੀ ਬਸ ਇਹਨਾਂ ਦੇ ਨਾਲ ਹੀ ਠੀਕ ਹੋ ਗਏ ਕਿੰਨੇ ਟਾਈਮ ਚ ਫਰਕ ਪੈਣਾ ਸ਼ੁਰੂ ਹੋ ਗਿਆ ਸੀ ਤੁਹਾਨੂੰ ਮੈਨੂੰ ਤਕਰੀਬਨ ਥੋੜਾ ਥੋੜਾ ਫਰਕ ਤਾਂ ਪਹਿਲੇ 15 ਦਿਨ ਚ ਮਤਲਬ ਛਿੱਟ ਜਾ ਹੋ ਗਏ ਸੀ ਕੁਛ ਥੋੜਾ ਥੋੜਾ ਰਾਹਤ ਮਹਿਸੂਸ ਹੋਣ ਲੱਗ ਗਈ ਸੀਗੀ ਹਾਂ ਜੀ ਫਿਰ ਜਿਵੇਂ ਜਿਵੇਂ ਦਵਾਈ ਖਾਈ ਗਏ ਤੇ ਹੁਣ ਮੈਂ ਤਕਰੀਬਨ ਬਿਲਕੁਲ ਸਿੱਟਿਆ ਉਸ ਤੋਂ ਪਹਿਲਾਂ ਵੀ ਕੋਈ ਦਵਾਈ ਖਾਂਦੇ ਸੀ ਤੁਸੀਂ ਹਾਂ ਜੀ ਪਹਿਲਾਂ ਬਹੁਤ ਕਾਫੀ ਦਵਾਈਆਂ ਲਈਆਂ ਉੱਥੇ ਕੋਟਿਛੇ ਖਾਂਦਮ ਲਈਆਂ ਹੋਰ ਵੀ ਹਨ ਅ ਮੋਗੇ ਤੋਂ ਮੈਂ ਇੱਥੇ ਖਾਦੀ ਸੀ ਦਵਾਈ ਪਰ ਉਹਦੇ ਨਾਲ ਨਹੀਂ ਸੀ ਕੋਈ ਬਹੁਤ ਫਰਕ ਪਿਆ ਅੱਛਾ ਤੇ ਫਿਰ ਜਿਹੜੇ ਲੋਕ ਇਸ ਵੇਲੇ ਤੁਹਾਨੂੰ ਦੇਖ ਰਹੇ ਨੇ ਉਹਨਾਂ ਨੂੰ ਕੀ ਕਹੋਗੇ ਹਾਂ ਜੀ ਇਹ ਇਹ ਹੀ ਆ ਵੀ ਇਹਨਾਂ ਦਾ ਮਤਲਬ ਇਹ ਠੀਕ ਆ ਜੋ ਵੀ ਹੈ ਨਾ ਜੀ ਜੀ ਹਾਂ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ ਕੁਝ ਕੋ ਹੋਰ ਵੀ ਇੱਥੇ ਲੋਕ ਬੈਠੇ ਨੇ ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ ਸਮਝਣ ਦੀ ਕੋਸ਼ਿਸ਼ ਕਰਾਂਗੇ ਬਾਪੂ ਜੀ ਨਾਲ ਤੁਹਾਡੀ ਅਸੀਂ ਗੱਲ ਪਹਿਲਾਂ ਹੀ ਕਰਵਾਈ ਹੈ ਇੱਕ ਸਾਡਾ ਯੰਗਸਟਰ ਬ੍ਰਦਰ ਹੈ ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ ਸਚਕਲ ਬਈ ਜਸਰੀਆ ਜੀ ਕੀ ਨਿਆ ਤੁਹਾਡਾ ਬਲਜੋਤ ਸਿੰਘ ਅੱਛਾ ਇੱਥੇ ਕਿਵੇਂ ਇਹ ਤੋਂ ਜੀ ਖੰਗ ਜਿਕਾਮ ਸੀਗੀ ਬਹੁਤ ਪੁਰਾਣਾ ਮੈਨੂੰ ਮੈਂ ਪਾਤਸੀ ਨੂੰ ਦਵਾਈ ਲਈ ਲੁਧਿਆਣੇੋਂ ਜੀਰਿਓਂ ਕੋਟਕਪੂਰਿਓਂ ਵੀ ਪਰ ਕਿਤੇ ਆਰਾਮ ਨਹੀਂ ਆਇਆ ਇੱਥੋਂ ਆਣ ਕੇ ਇਹਨਾਂ ਨੇ ਬੂੰਦਾਂ ਵਾਲੀ ਦਵਾਈ ਦਿੱਤੀ ਜੀ ਇਲੈਕਟ੍ਰੋਥੈਰਪੀ ਉਹਨਾਂ ਦਿ ਕਾਂਸੀ ਵੀ ਜੀ ਦਾ ਕੰਮ ਜੀ ਉਹਨਾਂ ਦੀ ਹੁਣ ਨਹੀਂ ਹੁਣ ਬਹੁਤ ਫਰਕ ਆ ਗਿਆ ਨਾਲੋਂ ਅੱਛਾ ਹਾਂਜੀ ਪਹਿਲਾਂ ਕਿੰਨੇ ਕੁ ਪੈਸੇ ਲਾਦੇ ਤੁਸੀਂ ਪਹਿਲਾਂ ਤਾਂ ਬਹੁਤ ਪੈਸੇ ਲਾਦੇ ਦੋ ਸਾਲ ਹੋ ਗਈ ਸੀਗੀ ਅੱਛਾ ਹਾਂਜੀ ਦੋ ਸਾਲ ਹਾਂਜੀ ਦੋ ਸਾਲ ਠੀਕ ਨਹੀਂ ਬੇਟੀ ਨਹੀਂ ਠੀਕ ਨਹੀਂ ਬੇਟੀ ਇੱਥੇ ਸਹੀ ਹੋ ਗਿਆ ਜੀ ਉਹਨੂੰ ਅੱਛਾ ਇਹਨਾਂ ਨੇ ਇਸ ਤਰ੍ਹਾਂ ਦਾ ਕੀ ਕੀਤਾ ਜਿਹੜਾ ਇਹਨਾਂ ਨੇ ਹੁਣ ਗੁੰਡਾਂ ਲਈ ਦਵਾਈ ਦਿੱਤੀ ਹੈ ਇਲੈਕਟ੍ਰੋਪੈਕ تھی ਉਹਦੇ ਨਾਲ ਬਿਲਕੁਲ ਵਧੀਆ ਹੋ ਗਿਆ ਜੀ ਹੁਣ ਹੁਣ ਫਰਕ ਆਈ ਹਾਂਜੀ ਹਾਂ ਜਿਹੜੇ ਤੁਹਾਨੂੰ ਦੇਖ ਰਹੇ ਲੋਕ ਉਹਨਾਂ ਨੂੰ ਕੀ ਕਹੋਗੇ ਇਹ ਜਿਹੜੇ ਸਾਰੇ ਲੋਕ ਦੇਖ ਰਹੇ ਨੇ ਤੁਸੀਂ ਇੱਥੋਂ ਠੀਕ ਹੋਏ ਵਾਲੇ ਥਲੇ ਭਟਕੇ ਹੋ ਪੈਸਾ ਵੀ ਤੁਸੀਂ ਖਰਾਬ ਕੀਤਾ ਟਾਈਮ ਵੀ ਤੁਸੀਂ ਖਰਾਬ ਕੀਤਾ ਉਹਨਾਂ ਲੋਕਾਂ ਨੂੰ ਕੀ ਕਹੋਗੇ ਇਹੀ ਕਹਾਂਗੇ ਜੀ ਉਹਨਾਂ ਨੂੰ ਕਿ ਜੇ ਕਿਸੇ ਨੂੰ ਕੋਈ ਪੁਰਾਣੀ ਪ੍ਰੋਬਲਮ ਆ ਇਹ ਕੋਈ ਕਿਸੇ ਤਰ੍ਹਾਂ ਦੇ ਵੀ ਇੱਥੇ ਹਾਂ ਜੀ ਖਾਂਸੀ ਜਿਹਾ ਕੰਮ ਹੋ ਇੱਥੇ ਇੱਕ ਵਾਰੀ ਜ਼ਰੂਰ ਆਓ ਹਾਂਜੀ ਜੀ ਚਲੋ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ ਸੋ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਅਸੀਂ ਦਿਖਾਈਆਂ ਨੇ ਇਸ ਵੇਲੇ ਬਹੁਤ ਸਾਰੇ ਲੋਕ ਹੈਗੇ ਨੇ ਆਪੋ ਆਪਣੀ ਦਿੱਕਤ ਆਪੋ ਆਪਣੀ ਪਰੇਸ਼ਾਨੀ ਇੱਥੇ ਲੈ ਕੇ ਆਏ ਨੇ ਪਰ ਮੇਰੀ ਅਪੀਲ ਮੇਰੀ ਦਲੀਲ ਮੇਰੀ ਚੇਤਾਵਨੀ ਇਹ ਹੋਇਆ ਕਿ ਕੋਈ ਵੀ ਨੁਸਖਾ ਕੋਈ ਵੀ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ ਵੈਦ ਹਕੀਮ ਡਾਕਟਰ ਨਾਲ ਤੁਸੀਂ ਸਲਾਹ ਇਹ ਜਿਹੜੀ ਉਹ ਜ਼ਰੂਰ ਕਰਨੀ ਹੈ ਜਿਹੜਾ ਵੀ ਨੁਸਖਾ ਫਾਰਮੂਲਾ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਇਆ ਜਾਂਦਾ ਹੈ ਆਪਣੀ ਮਰਜ਼ੀ ਨਾਲ ਤੁਸੀਂ ਇਸਤੇਮਾਲ ਨਹੀਂ ਕਰਨਾ ਕਿਉਂਕਿ ਕਈ ਵਾਰ ਆਪਣੀ ਮਰਜ਼ੀ ਨਾਲ ਇਸਤੇਮਾਲ ਕੀਤਾ ਗਿਆ ਨੁਸਖਾ ਫਾਰਮੂ